ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀ ਮੋਟਰ ਪਹੁੰਚੇ ਵੇ ਜੀ, ਸਾਰਿਆਂ ਦਾ ਸਵਾਗਤ ਹੈ ਬਲੌਗ ਦੇ ਵਿੱਚ। ਵੀ ਜਿਹੜਾ ਆਪਾਂ ਬਲੌਗ ਦਾ ਨਾਂ ਆਪਣਾ jagat masad ਰੱਖਿਆ ਹੋਇਆ, ਚਲੋ ਕਈ ਵੀਰਾਂ ਦੇ ਕਮੈਂਟ ਵੀ ਆਏ ਆ, ਕਈ ਵੀਰਾਂ ਨੇ ਆਪਾਂ ਨੂੰ ਫੋਨ ਵੀ ਕਰਿਆ, ਕਹਿੰਦੇ ਮਾਸੜ ਥੋੜ੍ਹਾ ਜਿਹਾ ਨਾਂ 'ਚ ਫਰਕ ਹੈ, ਵੀ ਇਹਦਾ ਨਾਂ ਮਾੜਾ ਜਿਹਾ ਵੀ ਜਗਤ, ਇਹਦਾ jagat masad ਰੱਖਿਆ ਵੀ ਬਦਲ ਲਿਓ ਚੈਨਲ ਦਾ। ਵੀ ਬਾਕੀ ਦੱਸ ਦਿਓ ਜੀ ਕਮੈਂਟਾਂ ਦੇ ਵਿੱਚ ਕਿਆ ਆਪਾਂ ਰੱਖਣਾ ਨਾਂ, ਆਪਾਂ ਰੱਖ ਲਾਂਗੇ, ਨਹੀਂ jagat masad ਦੀ ਜਗ੍ਹਾ ਆਪਾਂ ਰਾਜਾ ਮਾਸੜ ਰੱਖ ਲਾਂਗੇ ਨਾਂ। ਵੀ ਕੋਈ ਨਹੀਂ, ਇੱਕ ਦੋ ਦਿਨ ਵਿੱਚ ਆਪਾਂ ਬਦਲ ਲੈਂਦੇ ਨਾਂ ਜਿਹੜਾ ਹੈਗਾ ਇਹ। ਵੀ ਆਪਾਂ ਨਾ ਸਾਰਿਆਂ ਨੇ ਰਲ ਮਿਲ ਕੇ ਹੀ ਰਹਿਣਾ, ਕੋਈ ਇੰਨਾ ਉਹ ਨਹੀਂ ਹੈਗਾ। ਵੀ ਇੱਕ ਦੂਜੇ ਦੀ ਸਲਾਹ ਗੱਲ ਆਪਾਂ ਨਾ ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਵੀ ਇੱਕ ਦੂਜੇ ਦੀ ਸਲਾਹ ਗੱਲ ਆਪਾਂ ਜਿਕਣਾ ਫਸਲ ਪਰ ਵੀ ਆਪਾਂ ਸਪਰੇਆਂ ਕਰਦੇ ਆ, ਪਤਾ ਲੱਗ ਜਾਂਦਾ ਵੀ ਕਿਹੜਾ ਕਿੱਥੇ ਕਰਦਾ, ਕਿਆ ਕਰਦਾ। ਚਲੋ ਠੀਕ ਆ, ਸਾਨੂੰ ਐਂ ਤਾਂ ਵੀ ਥੋੜ੍ਹਾ ਜਿਹਾ ਵੀ ਮਾਸੜ ਦੇ ਨਾਂ ਪਰ ਜਾਣਦੇ ਆ, ਉਹਦੇ ਪਰ jagat masad ਵੀ ਕਹਿੰਦੇ ਰਹੇ ਆ, ਤਾਂ ਕਰਕੇ ਆਪਾਂ jagat masad ਰੱਖਿਆ ਵਾ ਤਾਂ। ਵੀ ਕੋਈ ਨਹੀਂ, ਫਿਰ ਇਹਦਾ ਨਾਂ ਆਪਾਂ ਰਾਜਾ ਮਾਸੜ ਰੱਖ ਦਿੰਦੇ ਭਾਈ, ਤਾਂ ਕਿ ਆਪਾਂ ਮੂਹਰੇ ਆਪਣਾ jagat masad ਦੀ ਜਗ੍ਹਾ ਆਪਣਾ ਨਾਂ ਲਾ ਦਿੰਦੇ ਆ। ਵੀ ਉਹ ਵਧੀਆ ਹੋਇਆ, ਉਹ ਦੱਸ ਦਿਓ, ਬਾਕੀ ਤੁਸੀਂ ਦੱਸ ਦਿਓ ਕਿਹੜਾ ਰੱਖਣਾ ਹੋਇਆ, ਆਪਾਂ ਉਹਦੇ ਹਿਸਾਬ ਨਾਲ ਰੱਖ ਦਾਂਗੇ। ਵੀ ਮੋਟਰ 'ਤੇ ਬੈਠੇ ਆ, ਮੌਸਮ ਵਧੀਆ ਇਸ ਟਾਈਮ। ਸਵੇਰੇ ਤਾਂ ਬੱਦਲ ਬਹੁਤ ਆ, ਮੀਂਹ ਸਾਰੀ ਰਾਤ ਦਾ ਪੈ ਰਿਹਾ ਸਾਡੇ ਉਰੇ। ਵੀ ਬਾਕੀ ਹੁਣ ਧੁੱਪਾਂ ਨਿਕਲੀ ਵੀ ਆ, ਗਰਮੀ ਫੇਰ ਉੱਕਣੇ ਹੋ ਗਈ। ਜਿਕਣਾ ਸਾਰੀ ਰਾਤ ਦਾ ਮੀਂਹ ਪਿਆ, ਸਵੇਰ ਟਾਈਮ ਤਾਂ ਠੰਡ ਤੀ ਪੂਰੀ, ਮੌਸਮ ਬਹੁਤ ਠੰਡਾ, ਤਾਂ ਐਂ ਲੱਗਦਾ ਵੀ ਧੁੱਪਾਂ ਵਾਲਾ ਕੰਮ ਜਿਹੜਾ ਭਾਦੋਂ ਵਾਲਾ ਗਿਆ, ਵੀ 11 ਭਾਦੋਂ ਨੂੰ ਕਹਿੰਦੇ ਹੁੰਦੇ ਮੀਂਹ ਪੈਣਾ। ਚਲੋ ਦਿਨ ਵਿੱਚ ਤਾਂ ਪਿਆ ਨਹੀਂ ਤਾਂ ਹੈਗਾ, ਫਿਰ ਰਾਤ ਚੱਲ ਪਿਆ ਤਾਂ 9 ਕੁ ਵਜੇ ਤੇ ਪੈਣ ਲੱਗ ਗਿਆ, ਸਾਰੀ ਰਾਤ ਹੀ ਪਈ ਗਿਆ ਤਕਰੀਬਨ ਮੀਂਹ ਸਾਰਾ ਹੀ। ਤਾਂ ਬਾਈ ਦਾ ਖੰਨੇ ਦੇ ਹੀ ਫੋਨ ਆਇਆ, ਕਹਿੰਦੇ ਮਾਸੜ ਸਾਡੇ ਵੀ 9 ਕੁ ਵਜੇ ਤੇ ਸ਼ੁਰੂ ਹੋਇਆ ਵਾ, ਵੀ ਹੁਣ ਵੀ ਪੈ ਰਿਹਾ, ਸਵੇਰੇ ਹੀ ਫੋਨ ਆਇਆ ਤਾ। ਵੀ ਇਹ ਮੀਂਹ ਤਕਰੀਬਨ ਹੈਗਾ ਸਾਰੇ ਹੀ ਤਾਂ। ਆਪਣਾ ਇੱਧਰ ਤਾਂ ਕੱਲ੍ਹ ਨੂੰ ਪਹਿਲਾਂ ਹੀ ਪੈ ਲਿਆ ਤਾ ਤੇ ਚੰਡੀਗੜ੍ਹ ਕਿੰਨੇ ਨੂੰ ਆਪਾਂ ਨੇ ਵੀਡੀਓ ਦੇ ਵਿੱਚ ਪਹਿਲਾਂ ਵੀ ਦਿਖਾਇਆ ਤਾ ਕੱਲ੍ਹ ਵੀ ਬੱਦਲ ਘੋਰਦਾ ਤਾ ਉੱਧਰ ਨੂੰ ਖਾਸਾ। ਜਿਹੜੀ ਮਾਲਾ ਰੇਡੀਓ ਵੀਡੀਓ ਆਪਾਂ ਨੇ ਬਣਾਈ ਤੀ, ਜਦ ਅਸੀਂ ਪਹਿਲਾਂ ਬੰਗਿਆਂ ਗਏ, ਉਹਦੇ ਕਰਕੇ ਲੇਟ ਹੋ ਗਏ ਥੋੜ੍ਹਾ ਜਿਹਾ। ਵੀ ਬਾਕੀ ਆਪਾਂ ਨੇ ਉੱਧਰ ਬੰਗਿਆਂ ਕੰਨੀ ਜਿਹੜੀ ਜ਼ਮੀਨ ਦੇਖੀ ਤੀ, ਆਪਾਂ ਨੇ ਜ਼ਮੀਨ ਦਾ ਵਿੱਚ ਦਿਖਾਇਆ ਵਾ ਨਹੀਂ ਤਾਂ ਹੈਗਾ ਬਲੌਗ ਦੇ, ਕਿਉਂ ਹਲੇ ਰੇਟ ਨਹੀਂ ਹੋਇਆ ਹੈਗਾ। ਜਿੱਦਣ ਆਪਣਾ ਰੇਟ ਹੋ ਗਿਆ, ਤੈਅ ਬਣ ਗਿਆ, ਆਪਣਾ ਸੌਦਾ ਹੋ ਗਿਆ, ਫਿਰ ਆਪਾਂ ਸਾਰਾ ਜ਼ਮੀਨ ਦਾ ਦਿਖਾਵਾਂਗੇ ਆਪਾਂ ਨੂੰ ਕਿੰਨੀ ਜ਼ਮੀਨ ਹੈ, ਕਿਹੜੀ ਕਿਹੜੀ ਮੋਟਰ ਲੱਗੀ ਵੀ ਆ, ਸਾਰਾ ਕੁਝ ਫਿਰ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ। ਕਿਉਂ ਹਲੇ ਕੱਚਾ ਕੰਮ ਆ, ਉਹਦੇ ਕਰਕੇ ਆਪਾਂ ਨੇ ਹੱਥ ਨਹੀਂ ਪਾਇਆ ਹੈਗਾ, ਦਿਖਾਇਆ ਨਹੀਂ ਹੈਗਾ। ਚਲੋ ਅਸੀਂ ਦੇਖ ਕੇ ਆਏ ਆ, ਚਾਰ ਪੰਜ ਟੱਕ ਦੇਖ ਕੇ ਆਏ ਜ਼ਮੀਨ ਦੇ, ਵੀ ਇੱਕ ਜਗ੍ਹਾ 28 ਕਿੱਲੇ ਦੇ, 14 ਕਿੱਲੇ ਦੇ, 15 ਕਿੱਲੇ ਦੇ, 4 ਕਿੱਲੇ ਦੇ, ਬਾਕੀ 70 ਕਿੱਲਿਆਂ ਤੱਕ ਨੂੰ ਵੀ ਟੱਕ ਪਿਆ, 55 ਕਿੱਲੇ ਵੀ ਟੱਕ ਪਏ ਆ। ਬਹੁਤ ਜਿੰਨੀ ਜਿਹੜੀ ਜ਼ਮੀਨ ਕੋਈ ਲੈਣਾ ਜੇ ਚਾਹੁੰਦਾ ਹੋਵੇ ਤਾਂ ਬਾਈ ਉਹਨਾਂ ਨੂੰ ਟੱਕ ਪਏ ਆ। ਜਾਣੀ ਹੈ ਸਾਰੀ ਇਹ ਆਪਣਾ ਡੀਲਰਾਂ ਦੇ ਹੱਥ ਵਿੱਚ ਹੈ, ਵੀ ਕੋਈ ਉਹ ਨਹੀਂ ਹੈਗਾ ਵੀ ਆਪਾਂ ਸਿੱਧਾ ਮਾਲਕ ਦਾ ਸੌਦਾ ਕਰ ਲੂੰਗੇ, ਨਹੀਂ, ਪਰ ਉਹਨਾਂ ਡੀਲਰਾਂ ਨੇ ਆਪਣਾ ਬਿਆਨੇ ਬੂਨੇ ਲੱਗੇ ਵੇ ਉਹਨਾਂ ਦੇ, ਉਹਦੇ ਪਰ ਹੈਗੀ ਜ਼ਮੀਨ ਉਹ, ਵੀ ਉਹਨਾਂ ਗੱਲ ਸੰਪਰਕ ਕਰਨਾ ਪੈਂਦਾ। ਵੀ ਰੇਟ ਦਾ ਫਰਕ ਮੈਨੂੰ ਤਾਂ ਕਾਫੀ ਲੱਗਿਆ, ਹਲੇ ਉਹਨਾਂ ਸਾਤੇ ਵੱਧ ਮੰਗਿਆ, ਉਹਨਾਂ ਚਲੋ 42 ਲੱਖ ਮੰਗਿਆ, ਜਿੱਥੇ ਸੌਦਾ ਹੋਣਾ ਉਹ ਘੱਟ ਦੱਸਦੇ ਥੋੜ੍ਹਾ ਜਿਹਾ, ਆਪਾਂ ਫਿਰ ਸੌਦਾ ਹੋ ਕੇ ਦੱਸਾਂਗੇ। ਕਿਉਂ ਫਿਰ ਕੱਚੀਆਂ ਜਿਹੀਆਂ ਗੱਲਾਂ ਰਹਿ ਜਾਂਦੀਆਂ, ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ ਗੱਲ ਕਰਨ ਦਾ। ਕਿ ਜਿੱਕਣਾ ਹੁਣ 42 ਲੱਖ ਮੰਗਿਆ, ਮੈਂ ਤੁਹਾਨੂੰ ਸੌਦਾ ਦੱਸਾਂ ਵੀ ਇੱਥੇ ਤੱਕ ਹੋ ਜਾਊਗਾ, ਫਿਰ ਉਹ ਗੱਲ ਨਹੀਂ ਬਣਨੀ। ਜਦ ਸੌਦਾ ਹੋ ਗਿਆ ਸਾਰਾ ਕੁਝ ਦਿਖਾਵਾਂਗੇ ਆਪਾਂ, ਸੌਦਾ ਵੀ ਦਿਖਾਵਾਂਗੇ, ਜ਼ਮੀਨ ਵੀ ਦਿਖਾਵਾਂਗੇ ਫਿਰ। ਵੀ ਜ਼ਮੀਨ ਦੀ ਸਿਫਤ ਕਰਨੇ ਵਾਲੀ ਹੈ, ਇਹੀ ਜਿਹੀ ਸਾਡੇ ਜ਼ਮੀਨ ਨਹੀਂ ਹੈਗੀ ਆ। ਸਾਡੇ ਹੁਣ ਮੈਂ ਧਾਨਾਂ ਦੇ ਕੋਲੇ ਬੈਠਾ, ਮੋਟਰ ਦੇਖਦੇ ਆ ਵੀ ਇਹਨਾਂ ਨੇ ਕਬੂਚੇ ਦਿਖਦੇ ਆ, ਪਰ ਉੱਥੇ ਬਾਈ ਰੂਹ ਖੁਸ਼ ਹੁੰਦੀ ਤੀ।
ਮੈਂ ਕੱਲ੍ਹ ਵੀ ਵੀਡੀਓ ਦੇ ਵਿੱਚ ਦੱਸਿਆ ਵੀ ਇੱਕ ਦੋ ਨੇ ਮੈਨੂੰ ਇੱਥੇ ਹੀ ਪੁੱਛਿਆ, ਬਲੌਗਰਾਂ ਸਾਡਾ ਨੇ ਵੀਡੀਓ ਬਣਾਈ ਹੈ, ਮਗਰ ਮੈਂ ਫੇਰ ਵੀ ਜ਼ਮੀਨ ਦੀ ਜਦ ਵੀ ਸਿਫਤ ਕਰੀ ਆ ਵੀ ਨਹੀਂ, ਇਹੀ ਜੀਰੀ ਸਾਡੇ ਜਿਹੀ ਜਿਹੀ ਉੱਧਰ ਦੇਖੀ ਆ, ਬਹੁਤ ਤਕੜੀ ਆ, ਅੜੀ ਖੜੀ ਆ ਜੀਰੀ। ਝਾੜ ਵੀ ਉਹ ਕਹਿੰਦੇ ਵੀ ਸਾਡੇ 35-36 ਤੇ ਗਿਰਦਾ ਹੀ ਨਹੀਂ ਹੈਗਾ। ਚਲੋ ਠੇਕਾ ਵੀ ਸੋਹਣਾ ਦੱਸਦੇ ਆ, 50-55 ਤੱਕ ਹੈਗਾ ਠੇਕਾ, ਪਾਣੀ ਵੀ 80 ਕੁ ਫੁੱਟ ਪਰ ਹੈ, ਬਹੁਤ ਵਧੀਆ ਲੱਗੀ ਹੈ ਜ਼ਮੀਨ। ਚਲੋ ਦੇਖਦੇ, ਬਾਕੀ ਸੌਦਾ ਕਰਕੇ ਪਤਾ ਲੱਗੂਗਾ ਉੱਥੇ, ਜੇ ਸੌਦਾ ਹੋ ਗਿਆ ਟਿਕਾਣੇ ਆਪਾਂ ਨੇ ਕਰ ਲੈਣਾ। ਵੀ 28 ਕੁ ਕਿੱਲਿਆਂ ਦਾ ਜਿਹੜਾ ਹੈਗਾ ਉਹਦੇ ਕੰਨੀ ਜਾਣਾ ਆਪਾਂ ਨੇ। ਕਈ ਵੀਰਾਂ ਦੇ ਇੱਕ ਦੋ ਦੇ ਮੈਨੂੰ ਕਮੈਂਟ ਆਇਆ, ਕਹਿੰਦੇ ਹੁਣ ਕਿੱਥੇ ਦੇ ਪੈਸਾ ਕੱਢ ਲਿਆ, ਵੀ ਆਪਾਂ ਨੇ ਬਾਈ ਜ਼ਮੀਨ ਨਹੀਂ ਲੈਣੀ ਹੈਗੀ ਆ, ਸਾਡੇ ਪਾ ਕਿੱਥੇ ਇੰਨਾ ਉਹਦੇ ਵਾਲੇ ਗੁੰਜਾਇਸ਼ ਵਾਲਾ ਕੰਮ ਨਹੀਂ ਹੈਗਾ। ਵੀ ਅਸੀਂ ਤਾਂ ਉਹੀ 2-2.5 ਕਿੱਲੇ ਵਾਲੇ ਮਾਲਕ ਹੈ, ਤੁਹਾਡੇ ਸਾਹਮਣੇ ਹੀ ਹੈ, ਕਿਸੇ ਨੂੰ ਬਿਮਾਰੀ ਪੈ ਗਈ, ਉਹ ਇੱਧਰ ਹੀ ਲੱਗੀ ਜਾਂਦੇ ਆ। ਝਾੜ ਹੈ ਜੇ ਨਿਕਲਦਾ, ਬਾਕੀ ਝਾੜ ਪਰ ਜਾ ਕੇ ਸਾਡੀ ਫਸਲ ਮਰ ਜਾਂਦੀ। ਅੱਜ ਮੈਂ ਵੀਡੀਓ ਵਿੱਚ ਦਿਖਾਈ ਆ ਮਾਲਾ ਰੇਡੀਓ ਵਿੱਚ ਵੀ ਬਥੇਰਾ ਛਿੱਟਾ ਬਹੁਤ ਕੰਮ ਦਾ ਨਿਕਲਿਆ ਜਿਹੜੀ ਅਸੀਂ ਸਪਰੇਅ ਕਰੀ ਦੀ, ਪਰ ਜਦ ਝਾੜ ਨਿਕਲਣਾ, ਜਦ ਤੁਹਾਨੂੰ ਝਾੜ ਦੱਸਾਂਗੇ ਫਿਰ ਕਿਆ ਕਹਿੰਦੀ ਹੈ। ਸਾਡੇ ਜੀਰੀ ਦੀ ਜਿਹੜੀ ਫਸਲ ਹੈ ਨਾ, ਕਣਕ ਹੈ ਜੇ ਕੁਛ ਵੀ ਹੈ, ਝਾੜ ਪਰ ਜਾ ਕੇ ਦਬ ਜਾਂਦੀ ਹੈ। ਇੱਕ ਦੀ ਮੌਸਮ ਕਣਕ 'ਚ ਵਧੀਆ ਰਿਹਾ, ਝਾੜ ਚਲੋ ਵਧੀਆ ਰਿਹਾ, ਮੌਸਮ ਪਰ ਵੀ ਕੁਛ ਪੈਂਦਾ, ਨਿਰਭਰ ਹੁੰਦਾ ਹੈ ਵੀ ਏਕੜ ਦਾ ਚੱਕਰ ਪੈਂਦਾ ਜੀ। ਚਲੋ ਠੀਕ ਆ, ਬਾਕੀ ਜ਼ਮੀਨ ਦੀ ਮੈਂ ਫੇਰ ਸਿਫਤ ਕਰਦਾ, ਬਹੁਤ ਵਧੀਆ ਜ਼ਮੀਨ ਹੈ। ਜੇ ਕਿਸੇ ਵੀਰ ਨੇ ਲੈਣੇ ਹੋ ਤਾਂ ਉੱਧਰ ਹੈਗੇ ਆ, 15 ਕਿੱਲੇ ਆ, 4 ਕਿੱਲੇ ਆ, 70 ਕਿੱਲੇ ਆ, 55 ਕਿੱਲੇ ਹੈਗੇ, ਟੱਕ ਪਏ ਆ ਵਧੀਆ। ਪਤਾ ਨਹੀਂ ਉਹ ਬਾਹਰ ਗਏ ਬਾਈ, ਮੋਟਰਾਂ ਉਹਦੇ ਹਿਸਾਬ ਨਾਲ ਲੱਗੀਆਂ ਹੋਈਆਂ। ਜਿੱਕਣਾ ਹੁਣ ਅਸੀਂ 28 ਕਿੱਲਿਆਂ ਵਾਲਾ ਟੱਕ ਦੇਖਿਆ, ਤਿੰਨ ਮੋਟਰਾਂ ਦੇ ਉਹਦੇ ਵਿੱਚ ਲੱਗੀਆਂ ਹੋਈਆਂ ਜੀ। 15 ਕਿੱਲਿਆਂ ਵਾਲੇ ਵਿੱਚ ਦੋ ਲੱਗੀਆਂ ਮੈਂ, 4 ਕਿੱਲਿਆਂ ਵਾਲੇ 'ਚ ਇੱਕ ਮੋਟਰ ਲੱਗੀ ਹੋਈ ਹੈ। ਵੀ ਪਾਣੀ ਵੀ ਵਧੀਆ, 4-4 ਇੰਚੀ ਕੱਢਦੀ ਆ ਮੋਟਰ, 80 ਕੁ ਫੁੱਟ ਪਰ ਚੱਲ ਰਿਹਾ ਬੋਰ, ਜਿਹੜਾ ਮੋਟਰ ਚੱਲਦੀ ਹੈ। ਲਾਈਟ ਆਪਣੇ ਵਾਲੀ ਸਾਡੇ ਵਾਲੀ ਸਿਸਟਮ ਹੈ ਜੀ, ਜਦ ਆਉਂਦੀ ਹੈ ਤਾਂ ਖੁੱਲ੍ਹੀ ਜਿੱਕਣਾ ਚੱਲਦੀ ਸਾਡੇ ਉੱਕਣਾ ਚੱਲਦੀ, ਨਹੀਂ ਪਰ 8 ਘੰਟੇ ਦਾ ਬਾਰੀ ਗੱਲ ਹੈਗੀ ਹੈ। ਵੀ ਵਧੀਆ ਇਲਾਕਾ ਵੀ ਵਧੀਆ, ਜੀ ਵੀ ਲੱਗਦਾ ਉੱਧਰ ਨੂੰ। ਵੀ ਬਾਕੀ ਵੀਰਾਂ ਦਾ ਵੀ ਭਾਈ ਧੰਨਵਾਦ ਕਰਦੇ ਜਿਹੜੇ ਦਾ ਉੱਥੇ ਕੱਲ੍ਹ ਦਾ ਫੋਨ ਆਉਂਦੇ, ਕਹਿੰਦੇ ਮਾਸੜ ਸਾਡੇ ਪਿੰਡ ਨੂੰ ਲੰਘ ਗਏ। ਚਲੋ ਨਹੀਂ ਵੀਡੀਓ ਦੇਖੀ ਹੋਣੀ, ਆਪਾਂ ਨੇ ਕਿਹਾ ਤਾਂ ਹੈਗਾ ਤਾਂ ਚਾਰ ਕੁ ਦਿਨ ਪਹਿਲਾਂ ਵੀ ਅਸੀਂ ਭਾਈ ਜਾਣਾ ਮੰਗਿਆ ਕਿ ਨੂੰ, ਸੰਗਰੂਰ ਨੂੰ ਜਾਣੇ ਤੋਂ ਪਹਿਲਾਂ ਕਿਹਾ ਤਾਂ ਵੀ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆਪਾਂ ਪ੍ਰੋਗਰਾਮ। ਹੋਰ ਇੱਕ ਵੀਰ ਨੇ ਸਾਡੇ ਰਿਸ਼ਤੇਦਾਰ ਨੇ ਜੀ ਬਾਗ ਲਾਉਣਾ, ਆਪਾਂ ਨੇ ਮਾੜਾ ਜਿਹਾ ਹੁਣ ਏਜੰਸੀ ਵਾਲੇ ਉਹਦੇ ਕੋਲ ਜਾ, ਏਜੰਸੀ ਵਾਲੇ ਕੋਲ, ਆਪਣਾ ਨਰਸਰੀ ਵਾਲੇ ਕੋਲ ਜਾ ਕੇ ਆਉਣਾ ਜੀ। ਉਹ ਕਹਿੰਦਾ ਵੀ ਜਿਨ੍ਹਾਂ ਦੇ ਮਾਸੜ ਤੁਸੀਂ ਬੂਟੇ ਲੈ ਕੇ ਆਏ ਤੇ ਸਾਨੂੰ ਦਿਖਾਇਓ ਮਾੜਾ ਜਿਹਾ ਇੱਕ ਵਾਰ ਵੀ ਅਸੀਂ ਬਾਗ ਲਾਉਣਾ। ਉਹਨਾਂ ਨੇ ਚਲੋ ਪੰਜ ਚਾਰ ਕਿਸਮ ਦਾ ਫਲ ਜਿਹੜੇ ਵਾਲਾ ਬੂਟਾ ਉਹ ਇੱਕ ਕਿੱਲੇ ਦੇ ਵਿੱਚ ਲਾ ਲੈਣੇ, ਆਪਾਂ ਉੱਥੇ ਗੱਲਬਾਤ ਕਰਕੇ ਦਿਖਾਵਾਂਗੇ ਸਾਰੀ ਸਾਰੀ ਜਿਹੜੀ ਹੈਗੀ ਆ। ਵੀ ਠੀਕ ਹੈ ਜੀ, ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆਪਣੇ। ਹਾਂਜੀ ਬਾਈ ਜਾ ਰਹੇ ਆ ਬਾਈ, ਨਰਸਰੀ ਨੂੰ ਜਾ ਰਹੇ ਆ। ਵੀ ਜ਼ਿਆਦਾ ਸਾਨੂੰ ਬੂਟਿਆਂ ਦੀ ਇੰਨੀ ਨੌਲੇਜ ਨਹੀਂ ਹੈਗੀ, ਅਸੀਂ ਸੀਪੇ ਦਾ ਲਾਹਾ ਲੱਤਾ।
ਆਹੋ ਬੇਟਾ ਜੀ।
ਹਾਂ, ਜੇ ਉਹ ਸੀਪੇ ਨਾਲ ਫਿਰ 5 ਵਜੇ ਡਿਊਟੀ ਜਾਣਾ ਹੁੰਦਾ, ਟਾਈਮ ਤਕਰੀਬਨ 2:30 ਦਾ ਵੱਜਿਆ ਵਾ। ਸਾਨੂੰ ਰਿਸ਼ਤੇਦਾਰ ਦਾ ਫੋਨ ਥੋੜ੍ਹਾ ਜਿਹਾ ਲੇਟ ਆਇਆ, ਨਹੀਂ ਤਾਂ ਅਸੀਂ ਚਲੋ ਪਹਿਲਾਂ ਕਰ ਲੈਣੀ ਸੀ ਗੱਲਬਾਤ। ਇੱਕ ਆਉਂਦਾ ਵੀ ਬਾਈ ਹੈ 11 ਵਜੇ ਆਉਂਦਾ, 8 ਵਜੇ ਥੋੜ੍ਹਾ ਮਾੜਾ ਮੋਟਾ ਆਰਾਮ ਵੀ ਕਰਨਾ ਪੈਂਦਾ। ਵੀ ਨਰਸਰੀ ਵਾਲੇ ਦਾ ਨੰਬਰ ਟੋਲੇ ਜੇ ਆਪਾਂ ਨੇ ਵੀਡੀਓ ਵਿੱਚ ਲੱਭਿਆ ਤਾਂ ਕਰਕੇ ਉਹ ਕਹਿੰਦਾ ਮੈਂ ਹੈਗਾ ਉਰੇ। ਮੈਂ ਕਿਹਾ ਚਲੋ ਫਿਰ ਹੁਣੇ ਆ ਜਾਂਦੇ, ਹੁਣ ਦੁਪਹਿਰੇ ਨੂੰ ਤੁਰੇ ਵੇ ਉਹਦੇ ਕੋਲ ਨੂੰ ਇਹ। ਵੀ ਜ਼ਿਆਦਾ ਅਸੀਂ ਸੀਪੇ ਦਾ ਹੀ ਲਾਹਾ ਲੱਤਾ, ਮੈਂ ਕਿਹਾ ਚਲੋ ਇਹਨਾਂ ਨੂੰ ਨੌਲੇਜ ਆ ਜਾਂਦੀ। ਬਾਈ ਨੇ ਆਪਣੇ ਰਿਸ਼ਤੇਦਾਰ ਨਾਲ ਕਿੱਲਾ ਕੁ ਲਾਉਣਾ ਜੀ ਬਾਗ ਦਾ, ਚਾਰ ਪੰਜ ਆਈਟਮਾਂ ਲਾਉਣੀਆਂ ਉਹਨੇ। ਵੀ ਬਾਕੀ ਦੱਸਦੇ ਜੀ ਆ ਕੇ ਉਹਦੇ ਵਿੱਚ ਦੇਖਦੇ ਆ। ਵੀ ਹੁਣ ਬਾਈਪਾਸ 'ਤੇ ਪਹੁੰਚੇ ਵੀ, ਤਕਰੀਬਨ ਨੇੜੇ ਹੀ ਪਹੁੰਚ ਗਏ।
ਵੀ ਮੌਸਮ ਵਧੀਆ ਇੱਥੇ, ਵੈਸੇ ਰੋਪੜ ਮੀਂਹ ਵੱਧ ਪਿਆ।
ਲੈ ਕਿਹੜਾ ਸਾਹ।
ਹਾਂ, ਉਰੇ ਮੀਂਹ ਵੱਧ ਪਿਆ ਲੱਗਦਾ ਰੋਪੜ। ਵੀ ਧੁੱਪ ਤਾਂ ਭਾਦੋਂ ਬਾਈ ਦਿਖਾ ਰਹੀ ਆ, ਤਾਂ ਧੁੱਪਾਂ ਬਹੁਤ ਚੁੱਭਦੀ ਹੈ। ਦੇਖਣਾ ਨਾ, ਅੱਗੇ ਪਿੱਤ ਨਿਕਲਦੀ ਹੁੰਦੀ ਸੀ, ਹੁਣ ਪਿੱਤ ਤਾਂ ਘੱਟ ਨਿਕਲਦੀ ਹੈ। ਪਿੱਤ ਵਾਂਗਣ ਚੁੱਭਦੀ, ਜਿਹੜਾ ਪਿੱਤ ਚੁੱਭਿਆ ਕਰਦੀ ਸੀ, ਉਹ ਸਿਸਟਮ ਦਾ ਹੋਇਆ।
ਗਰਮੀ ਨਹੀਂ ਹੈ।
ਗਰਮੀ ਨਹੀਂ ਹੈਗੀ। ਗਰਮੀ ਤਾਂ ਹੁਣ ਆਉਣੀ ਕਿ ਮੋਟਰਸਾਈਕਲ 'ਤੇ ਜਾਂਦੇ ਹਵਾ ਤਾਂ ਖੁੱਲ੍ਹੀ ਲੱਗਦੀ ਹੈ। ਸਮਝ? ਗੱਡੀਆਂ ਲਾਗ ਲੱਗਦੇ ਉਹਨਾਂ ਦੀ ਹਵਾ ਹੋਰ ਵੱਧ ਆ ਸਾਰਿਆਂ ਨਾਲੇ। ਬੈਠੇ ਬਾਈ ਮੋਟਰਸਾਈਕਲ ਪਰ, ਮੋਟਰ ਪਰ ਬੈਠੇ ਤੇ ਬੈਠੇ ਬੈਠੇ ਨੇ ਸਲਾਹ, ਉੱਥੇ ਫੋਨ ਆ ਗਿਆ, ਮੈਂ ਕਿਹਾ ਚਲੋ ਹੁਣ ਇਹ ਸੀਪੇ ਦੇ ਲਾਹੇ ਕਰਕੇ ਭੱਜ ਲਏ, ਵੀ ਨਹੀਂ ਤਾਂ ਗੱਡੀ ਗੁੱਡੀ ਚੱਕਦੇ ਘਰ ਦੇ ਵੀ, ਘਰ ਦੇ ਵੀ ਥੋੜ੍ਹਾ ਜਿਹਾ ਲੱਗ ਜਾਣੇ ਕਰਨ ਵੀ ਦੁਪਹਿਰੇ ਨੂੰ ਵੀ ਨਹੀਂ ਖੜਦੇ ਹੈਗੇ। ਬਾਕੀ ਲੱਗੇ ਹੋਏ ਤੁਹਾਡੀ ਸੇਵਾ ਵਿੱਚ ਹੀ ਚੱਲਦਾ ਕਾਰੋਬਾਰ ਜਿਹੜਾ ਚੱਲਦਾ। ਵੀ ਦਿਖਾਉਂਦੇ ਜੀ ਬਾਕੀ ਜਾ ਕੇ ਨਰਸਰੀ ਵਿੱਚ, ਨਰਸਰੀ ਪਹੁੰਚ ਚੱਲੇ ਅਸੀਂ। ਲਓ ਬਾਈ ਜੀ, ਨਰਸਰੀ 'ਚ ਗਏ ਪਹੁੰਚ। ਵੀ ਬੂਟੇ ਉਰੇ ਸਿਲੈਕਟ ਕਰਨੇ ਜਿਹੜੇ ਉਹ ਚਾਰ ਕੁ ਫਲਾਂ ਦੇ ਆਪਾਂ ਨੇ ਕਰਨੇ ਆ। ਆਹ ਬਾਈ ਦਾ ਨੰਬਰ ਹੈ, ਆਨੰਦ ਨਰਸਰੀ, 62391 51581। ਵੀ ਕਿਸੇ ਨੇ ਬੂਟੇ ਖਰੀਦਣੇ ਹੋਣ, ਲੈਣੇ ਹੋਣ, ਕਿਉਂ ਨਰਸਰੀ ਸਾਡੇ ਅਕਲ ਵਿੱਚ ਬਹੁਤ ਵਧੀਆ ਆਈ ਵੀ ਜਿੰਨਾ ਹੀ ਬੂਟਾ ਲਹਿਰਾ ਸਾਰਾ ਤਾਜ਼ਾ ਚੱਲਿਆ ਵਾ, ਵੀ ਬੂਟੇ ਦੀ ਸਾਂਭ ਸੰਭਾਲ ਕਰੀ ਵੀ ਆ। ਹੁਣ ਕਈ ਵੀਰਾਂ ਕਹਿੰਦੇ ਸਫੈਦਾ ਹੁਸ਼ਿਆਰਪੁਰ ਕਹਿੰਦੇ ਸਫੈਦਾ ਜ਼ਿਆਦਾ ਲੱਗਦਾ, ਸਫੈਦੇ ਦੇ ਬੂਟੇ ਵੀ ਹੈਗੇ ਆ। ਸਫੈਦਾ ਵੀ ਬਹੁਤ ਵਧੀਆ ਖੜਾ ਸਾਰੀ ਆ, ਉਹ ਪਰਾਂ ਵੀ ਸਫੈਦਾ ਖੜਾ, ਉਹ ਦੇਖੋ ਕਿੰਨਾ ਕੰਮ ਦਾ ਖੜਾ। ਵੀ ਟੇਕਾਂ ਵੀ ਹੈਗੀਆਂ, ਨਿੰਮਾਂ ਵੀ ਹੈਗੀਆਂ, ਜਿਹੜੇ ਆਮ ਫਲ ਆਪਣੇ ਬੂਟੇ ਉਹ ਲੱਗੇ ਇਹਨਾਂ ਨੇ ਬਾਹਰ ਰੱਖੇ। ਵੈਸੇ ਅਮਰੂਦ ਦਾ ਬੂਟਾ ਵੀ ਹੈਗਾ ਲਾਇਆ ਹੋਇਆ, ਸਾਰਾ ਕੁਛ ਹੈਗਾ। ਚਲੋ ਬਾਕੀ ਆਪਾਂ ਅੰਦਰ ਜਾ ਕੇ ਦਿਖਾਉਂਦੇ, ਬਾਈ ਗੱਲ ਵੀ ਗੱਲਬਾਤ ਕਰਕੇ ਦੇਖਦੇ ਵੀ ਕਿਆ ਰੇਟ ਸਾਨੂੰ ਬੂਟਾ ਜਿਹੜਾ ਕਿ ਉੱਥੇ ਤਾਂ ਹੁਣ ਜ਼ਿਆਦਾ ਲੱਗਣੇ ਆ, ਜ਼ਿਆਦਾ ਆਪਾਂ ਥੋੜ੍ਹੇ ਜਿਹੇ ਹਿਸਾਬ ਵਿੱਚ ਦੇ ਬੂਟੇ, ਉਹਦਾ ਆਪਣਾ ਅਲੱਗ ਚੈਨਲ ਦਾ ਉਹ ਤਾਂ ਪ੍ਰੋਸੈਸ ਦਾ। ਵੀ ਹੁਣ ਦੇਖਦੇ ਆ ਕਿਵੇਂ ਦਾ ਲੱਗਦਾ। ਬੰਦੇ ਹਲੇ ਮਿਲੇ ਹੈ ਨਹੀਂ, ਆ ਕੇ ਅਮਰੂਦਾਂ ਨੂੰ ਪੈ ਗਏ। ਹਾਂ।
ਨਿਕਲ ਹੀ ਨਹੀਂ ਰਿਹਾ ਬਾਹਰ।
ਮੇਰੇ ਜੋਗਾ ਵੀ ਰੱਖ ਲਿਓ।
ਗਰਮੀ ਕਰਕੇ। ਇਹਨੂੰ ਕਹਿਣਾ
ਘਟ ਗਏ ਹੈਗੇ ਲੱਗੇ ਅਮਰੂਦ ਤਾਂ।
ਆਪ ਨਰਸਰੀ 'ਚ ਵਧੀਆ ਵਧੀਆ ਵੈਰਾਈਟੀ ਲਾਈ ਜਾਂਦਾ ਕਿ।
ਆਹ ਇੱਥੇ ਸੀ ਪੇ ਤਿਆਰ ਹੁੰਦੀ ਆ ਆਹ ਚੀਜ਼।
ਇਹ ਮੈਂ ਸਰ ਕਟਿੰਗ ਆ।
ਕਟਿੰਗ ਲਾਈ ਵੀ ਹੈ।
ਆ ਦੇ ਤੁਹਾਨੂੰ ਦਿਖਾਉਣ ਲਿਆ। ਇਹ ਦੇਸੀ ਲੱਗਦੀ, ਕਟਿੰਗ ਲੱਗਦੀ।
ਹਾਂ ਬਾਈ, ਆਹ ਲਾਈ ਵੀ ਜੀ।
ਮੇਰੇ ਵਾਲੀ ਵੀ ਤਿਆਰ ਹੋ ਗਈ।
ਨਹੀਂ ਤਾਂ ਫਿਰ ਪਾਪੂਲਰ ਵਾਲਾ ਕੰਮ ਹੈ ਆਪਣਾ।
ਹਾਂ, ਆਏਂ ਨਹੀਂ ਹੈ ਕਿ ਵੀ ਜਣੇ ਖਣੇ ਦੀ ਲੱਗਦੀ ਆ।
ਹਾਂ।
ਤੈਨੂੰ ਦੱਸ ਦੂੰਗਾ ਕਿਹੜੀ ਕਿਹੜੀ ਦੀ ਕਟਿੰਗ ਲੱਗਦੀ ਆ।
ਲੇਕਿਨ ਉਹ ਆਪਣਾ ਪਾਪੂਲਰ ਦੀ ਛੱਡੀ ਲਾ ਦਿੰਦੇ, ਉਹ ਤਿਆਰ ਹੋ ਜਾਂਦੀ ਹੈ।
ਉਹ ਤਿਆਰ ਹੋ ਜਾਂਦੀ ਆ।
ਇਹ ਵੀ ਉੱਕਣੇ ਲੱਗ ਗਈ ਫਿਰ।
ਇਹਦੀ ਵੀ ਕਟਿੰਗ ਲੱਗਦੀ ਆ।
ਜਿਹੜਾ ਆਹ ਬੂਟਾ ਹੈ।
ਆ ਗੁੱਡਲ ਦਾ ਇਹ।
ਅੱਛਾ।
ਇਹਦੀ ਵੀ ਲੱਗਦੀ ਆ, ਇਹਦੀ ਵੀ ਲੱਗਦੀ ਆ, ਉਹ ਕੋਲਿਨ ਦਾ, ਉਹਦੀ ਵੀ ਲੱਗਦੀ ਕਟਿੰਗ। ਗੁਲਾਬ ਦੀ ਵੀ ਲੱਗਦੀ ਆ।
ਅੱਛਾ।
ਤੇ ਜਿਹੜੀ ਬਾੜ ਆਉਂਦੀ ਉਹਦੀ ਵੀ ਲੱਗਦੀ ਆ।
ਹੁਣ ਆਹ ਕਾਹਦੀ ਲੱਗੀ ਵੀ ਹੈ? ਇਹ ਆਈਟਮ ਦਾ ਕੋਈ ਪਤਾ?
ਹਾਂ।
ਆਹ ਵੀ ਮਿਰਚਾਂ ਜੀ ਵਰਗੀ ਪਨੀਰ ਲਈ ਵੀ ਹੋਈ।
ਚਾਂਦਨੀ ਕਹਿੰਦੇ ਇਹਨੂੰ। ਇਹਦੀ ਵੀ ਕਟਿੰਗ ਆ, ਜਿਹੜੀ ਮੈਂ ਉਦੋਂ ਲੈ ਗਿਆ ਤਾਂ।
ਅੱਛਾ, ਇਹ ਤੇਰੀ ਕਾਮਯਾਬ ਆ, ਹਲੇ ਆ ਤਾਂ ਹੈ ਕਮਲਾਈ ਵੀ।
ਨਹੀਂ, ਨਹੀਂ, ਤੁਰੂੰਗੀ ਇਹ ਵੀ। ਇਹਦੇ ਵਿੱਚ ਕਈ ਬੂਟੇ ਡੈਮੇਜ ਨਹੀਂ, ਨਹੀਂ, ਨਹੀਂ।
ਇਹ ਮੈਂ ਕਿਹਾ ਜਾਮਣ ਲੱਗਦੀ ਮੈਨੂੰ ਤਾਂ।
ਉਹ ਆ ਬੂਟਾ ਬਾੜ ਆ ਇਹ।
ਅੱਛਾ।
ਇਹਦੇ ਵਿੱਚ ਤਾਂ ਕਈ ਡੈਮੇਜ ਹੋ ਜਾਣੇ।
ਠੀਕ ਹੈ।
ਮੰਨ ਲਾ ਜਿੱਕਣ ਹਾਂ, ਜਿੱਕਣ 100 ਲਾਏ ਆ, 100 ਚੋਂ 30-35 ਬੂਟੇ ਸੁੱਕ ਜਾਣੇ।
ਆਹ ਸੁੱਕ ਗਿਆ। ਹਾਂ। ਠੀਕ ਹੈ।
70 ਬੂਟੇ ਕਾਮਯਾਬ ਹੋਣੇ। ਆਹੀ ਬਚਦੇ ਇਹਨਾਂ ਨੂੰ, ਆਹੀ ਇਹਨਾਂ ਨੇ ਬੂਟਾ ਨਾ, ਜਦ ਇਹਨੇ ਬੜਾ ਹੋ ਜਾਣਾ 50 ਰੁਪਏ ਦਾ ਪੀਸ।
ਠੀਕ ਹੈ।
ਉਹ 50 ਦਾ।
ਆਹੋ, ਆਹ ਚੀਜ਼ ਸਾਰੀ ਕਾਮਯਾਬ ਲੱਗਦੀ ਮੈਨੂੰ।
ਹਾਂ।
ਹੈਨਾ?
ਇੱਕਣ ਤਿਆਰ ਹੁੰਦੀ ਹੈ ਬਾਈ ਇਹ ਨਰਸਰੀ।
ਮੈਂ ਇਹਦੇ ਨਾਲ ਦੇ ਲੈ ਗਿਆ ਤਾਂ ਤਿੰਨ ਕਟਿੰਗਾਂ ਲੈ ਗਿਆ ਤਾਂ, ਦੋ ਕਾਮਯਾਬ ਹੋ ਗਏ, ਇੱਕ ਮਰ ਗਈ, ਜਿਹੜੇ ਆਪਾਂ ਪਹਿਲਾਂ ਲੈ ਗਏ ਤੇ।
ਠੀਕ ਹੈ। ਕਿਆ ਕਹਿੰਦਾ ਬਾਈ, ਆਏ ਨੀ ਹਲੇ? ਪੁੱਛਿਆ ਕਿ ਨਹੀਂ ਤੁਸੀਂ?
ਇਹਦੀ ਵੀ ਮਾਸੜ ਲੱਗਦੀ ਆ। ਇਹ ਬੋਗਨਬੇਲੀ ਆ।
ਅੱਛਾ।
ਇਹਦੀ ਵੀ ਕਟਿੰਗ ਲੱਗਦੀ ਆ।
ਠੀਕ ਹੈ।
ਇਹਦੀ ਮੈਂ ਤਿਆਰ।
ਇਹ ਮੈਂ ਕਹਿੰਦਾ ਪਿੰਡ 'ਚ ਵੀ ਜਾਂਦਾ ਹੋਣਾ ਰੇਹੜੀ ਲੈ ਕੇ ਆਹ।
ਹਾਂ, ਜਾਂਦਾ। ਆਹ ਤੇ ਜਿਹੜੀ ਉਹ ਕਟਿੰਗ ਲੱਗੀ ਪਈ ਨਾ, ਆਹ ਦੇ ਆਹ ਬੂਟੇ ਆ।
ਠੀਕ ਹੈ।
ਰੇੜੀ ਪਰ ਖੜੀ ਮੀਂਹ ਤੇ ਪਹਿਲਾਂ ਦੀ ਹੋਰ ਏ।
ਆਹ ਬੂਟੇ।
ਹਾਂ, ਠੀਕ ਹੈ, ਠੀਕ ਹੈ। ਬਾਕੀ ਇਹ ਮੀਂਹ ਜੇ ਪੈਣ ਕਰਕੇ ਸਾਰੀ ਨਰਸਰੀ ਦੇ ਵੀ ਭਾਗ ਜਿਹਾ ਆ ਗਿਆ ਇੱਕ ਵਾਰ, ਸਾਰੇ ਬੂਟੇ ਹਰੇ ਹੋਏ। ਚਲੋ ਪਾਣੀ ਤਾਂ ਨਾ ਪਾਉਂਦੇ ਹੋਣੇ ਪਹਿਲਾਂ। ਬਾਕੀ ਆ ਸਾਰੇ ਬੂਟੇ ਤਿਆਰੇ ਆ ਜੀ। ਆਹ ਆਪਣੀ ਇਹਨਾਂ ਨੇ ਕਟਿੰਗ ਲਾਈ ਵੀ ਹੈ, ਜਿੰਨੀ ਲੱਗੀ ਵੀ ਹੈ, ਜਿੰਨੇ ਛੋਟੇ ਛੋਟੇ ਬੂਟੇ ਆ ਐਸਾ। ਆ ਵੀ ਕਟਿੰਗ ਕਰੀ ਵੀ ਨਾ?
ਆ ਵੀ ਕਟਿੰਗ ਆ, ਇਹ ਬਾੜ ਆ।
ਹਾਂ
ਜਿਹੜੀ ਆਪਾਂ ਪਾਰਕਾਂ ਦੇ ਵਿੱਚ ਨਹੀਂ ਕਰਦੇ ਬਾੜ, ਉਹ ਆ ਇਹ।
ਹਾਂ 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 ਹਾਂ,
ਇਹ ਤਿਆਰ ਹੋਏ ਤੇ ਦਿੰਦੇ 8 ਰੁਪਏ ਦਾ ਬੂਟਾ।
ਠੀਕ ਹੈ।
ਆਹੋ, ਇਹ ਵੀ ਚਾਂਦਣੀ ਆ।
ਬਾ ਉਹੀ ਹੈ, ਇੱਧਰ ਤਿਆਰ ਹੋ ਜਾਣਾ, ਇਹਨਾਂ ਨੇ ਬੂਟਾ ਕੱਢੀ ਜਾਣਾ ਫਿਰ ਨਾ ਤਿਆਰ ਹੋ ਕੇ।
ਹਾਂ, ਇਹਦੀ ਵੀ ਕਟਿੰਗ ਲੱਗਦੀ ਆ। ਇਹਦੀ ਵੀ ਕਟਿੰਗ ਲੱਗਦੀ ਆ।
ਹੂੰ।
ਉਹ ਬੂਟੇ ਦੀ ਵੀ ਕਟਿੰਗ ਲੱਗਦੀ ਆ, ਇਹਨਾਂ ਦੀ ਨਹੀਂ ਲੱਗਦੀ।
ਅੱਛਾ,
ਇਹਦੀ ਲੱਗਦੀ ਗੁੱਡਲ ਦੀ, ਇਹਦੀ ਵੀ ਲੱਗਦੀ ਕਟਿੰਗ।
ਇਹ ਫੁੱਲਾਂ ਵਾਲੇ ਬੂਟੇ ਆ ਬਸ।
ਹਾਂ, ਫੁੱਲਾਂ ਵਾਲੇ ਆ।
ਆਹ ਤਾਂ ਆਹ ਅਮਰੂਦ ਆ ਕਿ ਆਹ?
ਇਹ ਉਹ ਆ ਚਿੱਟੇ ਚਿੱਟੇ ਫੁੱਲ ਨਹੀਂ, ਬੜੀ ਚਾਂਦਨੀ ਦਾ ਬੂਟਾ ਕਹਿੰਦੇ ਇਹਨੂੰ।
ਅੱਛਾ ਅੱਛਾ, ਇਹ ਫੁੱਲ ਹੀ ਹੈ ਬੂਟਾ, ਨਸਲ ਅਮਰੂਦਾਂ ਨਾਲ ਮੰਗਣ ਲੱਗਦੀ ਹੈ।
ਹਾਂ, ਫੁੱਲ ਆ। ਇਹਦੀ ਕਟਿੰਗ ਹੁੰਦੀ ਆ ਕਲਕੱਤੇ ਤਿਆਰ, ਪੰਜਾਬ 'ਚ ਨਹੀਂ ਹੁੰਦੀ।
ਅੱਛਾ ਅੱਛਾ,
ਲੱਗਦੀ ਹੈਗੀ ਆ ਪਰ ਆਪਾਂ ਦੇ ਨਹੀਂ।
ਠੀਕ ਹੈ।
ਟੈਂਪਰੇਚਰ ਮੇਨਟੇਨ ਕਰਦੇ ਆ ਉਹ ਨੈੱਟ ਦੇ ਵਿੱਚ ਲਾ ਕੇ, ਉਹ ਜਿਹਾ ਟੈਂਪਰੇਚਰ ਦੇਣਾ ਪੈਂਦਾ।
ਹੂੰ।
ਇਹ ਬੂਟਾ ਵੀ 250 ਤੋਂ ਘੱਟ ਨਹੀਂ ਦਿੰਦੇ ਉਹ।
ਅੱਛਾ,
ਇਹਦੀ ਕਟਿੰਗ ਲੱਗਦੀ ਆ, ਇਹਦੀ ਮੈਂ ਲਾਈ ਵੀ ਆ ਕੁਟੀਆ ਵਿੱਚ। ਇਹਦੀ ਇੱਥੇ ਤੇ ਨਾ,
ਇਹ ਤਾਂ ਯਾਰ ਬੂਟੇ ਜਿਹੇ ਆਪਣੇ ਚਲਾਈ ਜਿਹੇ ਦੇ ਬੂਟੇ ਹੁੰਦੇ ਉਹ ਲੱਗਦਾ ਮੈਨੂੰ।
ਹਾਂ, ਇਹਦਾ ਫੁੱਲ ਆਉਂਦੇ ਆ। ਇਹਨੂੰ ਤਿਰਛਾ ਲਾ ਕੇ ਨਾ ਕਟਰ, ਤਿਰਛਾ ਲਾ ਕੇ ਐਲੋਵੇਰਾ ਲਾਉਣਾ ਫੰਗੀ ਸਾਈਡ ਤੇ, ਮੈਨੂੰ ਲਾ ਦੇ, ਜਿੰਨੇ ਮਰਜ਼ੀ ਬੂਟੇ ਤਿਆਰ ਕਰੀ ਜਾ।
ਹੂੰ, ਠੀਕ ਹੈ। ਉਹ ਮੈਨੂੰ ਲੱਗਦੀ ਬਾਈ ਯਾਰ ਹੋਣਾ ਨਹੀਂ ਹੈਗਾ, ਜਾ ਕੇ ਸੀਪੇ ਦਲਵੀਰ ਗੱਲ ਕਰਕੇ ਆਈ, ਉਹਨਾਂ ਦੇ ਘਰ ਦੇ ਆਉਂਦੇ ਆ, ਉਹਦੇ ਗੱਲ ਕਰਕੇ ਆਈ।
ਆ ਰਿਹਾ ਕਹਿੰਦਾ ਉਹ। ਆ ਤੇਰੇ 11 ਗਲਾਸ ਆ ਜਿਹਦੇ ਮੈਂ ਢਿੱਡ ਦੀ
ਮੈਨੂੰ ਤਾਂ ਇਹ ਤੇਰਾ ਸੜਕੜੇ ਮੰਗਣ ਲੱਗਦਾ ਇਹ।
ਨਹੀਂ ਨਹੀਂ, ਲੈ ਚਾਹ 'ਚ ਪੈਂਦਾ ਇਹ, ਚਾਹ 'ਚ।
ਹੂੰ। ਬਾਕੀ ਬਾਈ ਚੀਜ਼ ਦੀ ਵਾਸ਼ਨਾ ਬਹੁਤ ਇਹਦੀ,
ਤੇ ਵਜਨ ਘਟਾਉਂਦਾ ਇਹ।
ਦੇਖਣ ਨੂੰ ਐਂ ਲੱਗਦਾ ਜਿਵੇਂ ਕਾਨਾ ਲਾਇਆ ਬੰਦਾ ਕੋਈ।
ਹਾਂ,
ਵੀ ਆਈਟਮ ਉਰੇ ਹਰੇਕ ਆ ਬਾਈ, ਕਿਸੇ ਨੂੰ ਚਾਹੀਦੀ ਹੋਈ ਬਾਈ ਦਾ ਨੰਬਰ ਆਪਾਂ ਦੱਸਿਆ ਵੀ ਆਨੰਦ ਨਰਸਰੀ ਵਾਲਾ ਦਾ ਸਾਰਾ ਕੁਝ ਹੈਗਾ ਵਿੱਚ।
ਆਹ ਰਾਣੀ ਪਾਮ, ਆਹ ਵੀ ਬੂਟਾ ਮਹਿੰਗਾ। ਆਹ ਕੇਲੇ, ਜੇ ਕੇਲੇ ਲਾਉਣੇ ਆ, ਆਹ ਕੇਲੇ ਲੱਗੂਗੇ ਆਪਣੇ, ਇਹੀ ਜਿਹੀ ਗੱਲ ਨਹੀਂ ਵੀ ਨਹੀਂ ਲੱਗੂਗੇ, ਐਨ ਵਧੀਆ ਲੱਗੂਗਾ, ਪਰ ਸਾਈਜ਼ ਛੋਟਾ ਹੋਊਗਾ ਇਹਦਾ।
ਅੱਛਾ, ਠੀਕ ਹੈ। ਹੂੰ ਹੂੰ।
ਉਹ ਬਿਲਾਂ ਦੇ ਬੂਟੇ ਆ।
ਅੱਛਾ, ਤੈਨੂੰ ਪਛਾਣ ਬਹੁਤ ਆ ਬੂਟਿਆਂ ਦੀ।
ਹਾਂ, ਆਹ ਤਾਂ ਦੂਆ ਅੰਬ ਅੰਬ ਆਪਾਂ ਲੈ ਗਏ ਤੇ।
ਆਹੋ, ਇਹ ਤਾਂ ਦੇਖ, ਆਹ ਚੀਜ਼ ਤਾਂ ਮੈਨੂੰ ਬਹੁਤ ਪਸੰਦ ਆਈ ਇਹਦੀ, ਪਰ ਆਪਾਂ ਨੂੰ ਲੱਗੀ ਨਹੀਂ ਹੈਗੀ। ਦੇਖ ਚੱਲੀ, ਦੇਖ ਕਿਹੜੇ ਹਿਸਾਬ ਗੱਲ ਹੈ।
ਛਤਰੀ ਵਾਲੀ ਹੈ।
ਹੈਨਾ?
ਹਾਂ।
ਦੇਖ ਲੈ ਰਾਈ ਭੱਜੀ ਜਾਂਦੀ।
ਆਹ ਦੇਖ ਛਤਰੀ ਦੇਖ, ਹੁਣੀ ਤੇ ਬਣਾਉਣੀ ਸ਼ੁਰੂ
ਹੁਣ ਦੀ ਛਤਰੀ ਬਣਾਉਣੀ ਸ਼ੁਰੂ ਕਰਤੀ ਹੈ।
ਲੈ ਦੇਖ, ਬਣਨ ਲੱਗ ਗਈ ਨਾ ਛਤਰੀ।
ਬਣਨ ਲੱਗੀ ਛਤਰੀ ਬਾਈ। ਬਾਕੀ ਚੀਜ਼ ਹੈ, ਜਦ ਇਹ ਅੱਧੀ ਦੀ ਜਦ ਆਪਾਂ ਲੈ ਕੇ ਗਏ ਬੂਟੇ, ਇੰਨੇ ਜੇ ਦੁੱਗਣਾ ਹੋ ਗਿਆ ਬੂਟਾ।
ਹਾਂ, ਹਾਂ, ਹਾਂ। ਉਹ ਸਾਗਵਾਨ ਦੇ ਪਏ ਆ।
ਚੱਲ ਕਰਦੇ ਆ, ਪਹਿਲਾਂ ਬਾਈ ਕੇ ਗੱਲ ਕਰਦੇ ਆ, ਫਿਰ ਦੇਖਦੇ ਵੀ ਕਿਹੜਾ ਸੈੱਟ ਆਉਂਦਾ ਆਪਣਾ।
ਹਾਂਜੀ ਦਾ।
ਲੋ ਬਾਈ, ਆਪਾਂ ਨੇ ਨਰਸਰੀ ਤੁਹਾਨੂੰ ਬੂਟੇ ਦਿਖਾ ਦਿੱਤੇ ਵੀ ਬਾਈ ਥੋੜਾ ਗਿਆ ਵਾ ਤਾਂ ਕਿਤੇ, 5 ਮਿੰਟ ਲੇਟ ਆਇਆ। ਚਲੋ ਅਸੀਂ ਇਹਨੇ ਤੁਹਾਨੂੰ ਬੂਟਿਆਂ ਦੀ ਜਾਣਕਾਰੀ ਬਾਰੇ ਦੇਤਾ ਵੀ ਸੀਪੇ ਨਾਲ ਜਾਣਦਾ ਦਾ। ਸੀਪੇ ਨੂੰ ਆਪਾਂ ਨਾਲ ਲੈ ਕੇ ਵੀ ਚਲੋ ਬੂਟਿਆਂ ਦੀ ਜਾਣ ਪਛਾਣ ਹੈਗੀ ਆ। ਵੀ ਆਪਣੇ ਰਿਸ਼ਤੇਦਾਰ ਨੇ ਇੱਕ ਕਿੱਲੇ ਦੇ ਵਿੱਚ ਲਾਉਣਾ ਬਾਗ। ਮੈਂ ਗੱਲ ਵੀ ਕਰੀ ਤੀ, ਉਹ ਕਹਿੰਦਾ ਵੀ ਆਪਾਂ ਨੇ ਤਿੰਨ ਚਾਰ ਕਿਸਮ ਦੇ ਬੂਟੇ ਲਾਉਣੇ ਆ ਬਾਗ ਦੇ ਕਿੱਲੇ ਦੇ ਵਿੱਚ।
ਹੂੰ।
ਹੈ ਵੀ ਉੱਥੇ ਤੁਸੀਂ ਦੇਖ ਲਓ ਵੀ ਜਿਹੜਾ ਉਹਨਾਂ ਨੂੰ ਤੁਹਾਨੂੰ ਪਤਾ ਹੁੰਦਾ ਥੋੜਾ ਜ਼ਿਆਦਾ, ਇਹਨਾਂ ਨੂੰ ਵੀ ਪਤਾ ਹੁੰਦਾ ਜਿੰਨੇ ਕੁ ਬੂਟੇ ਦੇ ਵਿੱਚ ਆਪਣੇ ਕਿਹੜੀ ਚੀਜ਼ ਜ਼ਿਆਦਾ ਹੁੰਦੀ ਆ।
ਹਾਂ। ਮੈਂ ਤਾਂ ਇਹ ਕਹਿੰਦਾ ਵੀ ਉਹ ਏਰੀਆ ਦੇ ਵਿੱਚ 2 ਕਿੱਲੇ ਦਾ ਬਾਈ ਨੇ ਚੀਕੂ ਦੇ ਲਾਏ ਪਿਆ।
ਆਹੋ, ਤੈਨੂੰ ਜਾਂਦਾ ਉਧਰ ਨੂੰ।
ਹਾਂ।
ਤੂੰ ਤਾਂ ਲੱਗਦਾ ਹੀ ਉਹਨਾਂ ਦੇ ਪਿੰਡ ਵਿੱਚ ਨੂੰ।
ਲੱਗਦਾ ਹੀ ਆ। 1 ਕਿੱਲਾ ਅਮਰੂਦਾਂ ਦਾ, ਉਹ ਵੀ ਕਾਮਯਾਬ ਆ।
ਹਾਂ।
ਤੇ ਲੀਚੀ ਦਾ ਕਹਿ ਰਿਹਾ, ਲੀਚੀ ਜਾਂ ਸਪਰੇਅ ਤਾਂ ਨਹੀਂ ਮੰਗਦੀ ਹੈ?
ਇਹ ਜੀ ਕੋਈ ਫਰੂਟ ਬਰਾਡਾ ਆਣੇ ਤਾਂ ਦੇਖ ਲਈਏ।
ਨਹੀਂ, ਹੁਣ ਕਿਹੜੇ ਤੇਰੇ ਸਲਾਹ ਨਾਲ ਕਿਹੜਾ ਲਾਈਏ?
ਕਿਆ ਜੀ?
ਵੀ ਫਲ ਕਿਹੜਾ ਬੂਟਾ ਲਾਈਏ?
ਮੇਰੇ ਪਾਸ ਤਾਂ ਸੌ ਸੌ ਵੈਰਾਈਟੀਆਂ। ਮੈਂ ਤਾਂ ਅੰਬ ਦੀ ਕਹਿ ਰਿਹਾ, ਆਪਨੇ ਅੰਜੀਰ ਦੀ ਕਹਿ ਰਿਹਾ ਜੀ, ਕਿੰਨੂ ਲਾ ਲਓ, ਮੌਸਮੀ ਲਾ ਲਓ, ਜਿਹੜੀ ਮਰਜ਼ੀ ਵੈਰਾਈਟੀ ਲਾ, ਅਮਰੂਦ
ਅੰਬ ਦਾ ਨਹੀਂ ਲਾਉਣਾ ਹੈਗਾ।
ਮੇਰੀ ਗੱਲ ਸੁਣ ਛੋਟੂ, ਮੌਸਮੀ ਦੇ ਵਿੱਚ ਮਿਹਨਤ ਬਹੁਤ ਆਉਂਦੀ ਆ, ਠੀਕ ਆ, ਦਵਾਈ ਟਾਈਮ ਟਾਈਮ ਸਿਰ ਆਉਣੀ ਆ, ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ।
ਜੀ।
ਇੰਨੀ ਮਿਹਨਤ ਵਾਲਾ ਬੂਟਾ ਨਾ ਦੇ ਉਹਨਾਂ ਨੂੰ।
ਹਾਂ।
ਠੀਕ ਹੈ ਨਾ?
ਠੀਕ ਹੈ ਜੀ।
ਉਹਦੀ ਫਰੂਟਿੰਗ ਵੀ ਹੁੰਦੀ ਹੈ, ਫਿਰ ਉਹਨਾਂ ਤੇ ਹੋਣਾ ਨਹੀਂ ਕੰਮ। ਮੌਸਮੀ ਤਾਂ ਤੂੰ ਕੈਂਸਲ ਹੀ ਕਰ ਦੇ।
ਮੌਸਮੀ ਦਾ ਕੈਂਸਲ ਕਰ ਦੇ।
ਕੈਂਸਲ ਕਰ ਦੇ।
ਇੱਕ ਦਾ ਬੂਟਾ ਰੱਖ ਚੀਕੂ ਦਾ।
ਹਾਂ, ਇੱਕ ਤਾਂ ਚੀਕੂ ਦਾ ਤਾਂ ਹੈਗਾ ਹੀ ਹੈਗਾ।
ਇੱਕ ਲੀਚੀ ਦਾ ਵੀ ਰੱਖ।
ਹਾਂ, ਚੀਕੂ ਥੋੜੀ ਮਿਹਨਤ ਘੱਟ ਮੰਗਦਾ।
ਹਾਂ।
ਠੀਕ ਹੈ ਜੀ।
ਹੈ?
ਚੀਕੂ ਲੀਚੀ ਰਖਵਾਓ।
ਹਾਂ, ਦੋ ਫਲ ਹੋਰ ਦੇਖ।
ਉਹ ਤਾਂ ਹੈਗਾ।
ਸਕਸੈਸ ਹੋ ਜਾਓਗੇ।
ਹਾਂ ਹਾਂ, ਹੈਗੇ ਆ ਉੱਥੇ ਫਾਰਮ, ਉਹ ਹੈਗੇ ਕਾਮਯਾਬ ਆ ਉਹ। ਤੇ ਉਹਦੇ ਬਾਅਦ ਉਹਨੇ ਅੰਬ ਦਾ ਵੀ ਲਾਇਆ ਪਿਆ।
ਅੱਛਾ।
ਅੰਬ ਥੋੜਾ ਟਾਈਮ ਲਾਉਂਦਾ।
ਅੰਬ ਦਾ ਫਿਰ ਟਾਈਮ ਲੱਗਦਾ।
ਹਾਂ।
ਅੰਬ ਜੇ ਆਪਾਂ ਲਾਉਂਦੇ ਆ, 2 ਸਾਲ ਬਾਅਦ ਲੱਗੂ ਹੈ।
ਅਮਰਪਾਲੀ ਲਾਇਆ ਪਿਆ ਬਾਗ ਉਹਨੇ।
2-2.5 साल में पौधा बनता है, ये बढ़िया, ये जेड़ा बनेगा ना।
ਹਾਂ ਹਾਂ।
जल्दी नहीं, कम पानी पे चलता है।
ਹੂੰ।
फिर चलाए, फिर बढ़िया चलेगा, अच्छी वैरायटी।
ਅੱਛਾ, ਤੇਰਾ ਅੰਬ ਹੋ ਗਿਆ, ਲੀਚੀ ਹੋ ਗਈ, ਚੀਕੂ ਹੋ ਗਿਆ।
ਚੀਕੂ ਹੋ ਗਿਆ।
ਜੀ।
ਤੇ ਉਹ ਨਾ ਘਾਟ ਦਾ ਇਲਾਕਾ, ਖੁਸ਼ਕ ਏਰੀਆ ਉਧਰ। ਪਾਣੀ ਇਹਨਾਂ ਸੇਮ ਨਹੀਂ ਹੈਗੀ।
ਅੱਛਾ ਅੱਛਾ।
ਹਾਂ, ਵੀ ਬੂਟੇ ਥੋੜੇ ਰੁਕ ਕੇ ਚੱਲਣੇ ਆ ਉੱਥੇ। ਸਮਝ ਗਿਆ ਨਾ?
ਓਕੇ।
ਸਿੱਲ ਵਾਲੇ ਏਰੀਏ ਵਿੱਚ ਤਾਂ ਛੇਤੀ ਗਰੋਥ ਕਰਦੇ ਆ ਫਿਰ ਇਹ।
ਠੀਕ ਹੈ।
ਖੁਸ਼ਕ
ਖੁਸ਼ਕ ਏਰੀਆ ਦੇ ਵਿੱਚ ਜਿੰਨੀ ਪਾਣੀ ਭਰੇ ਆ, ਫਿਰ ਸਾਂਭ ਸੰਭਾਲ ਭਰੇ।
ਜੇ ਟਾਈਮ ਨਾਲ ਪਾਣੀ ਲੱਗੀ ਗਿਆ ਤਾਂ ਚੱਲੀ ਜਾਣਾ।
बाकी एक ही वैरायटी रहेगी फिर तो आपकी चार वैरायटियाँ आपने बिठानी है।
ਹਾਂ, ਚਾਰ ਵੈਰਾਈਟੀਆਂ ਲਾਉਣੀਆਂ।
फिर सेलेक्ट कर दो, चाहे अमरूद सेलेक्ट कर दो तुसी, आलू बुखारे साइड करने सेलेक्ट करने, आलू बुखारे कर दो जी।
ਇਹਦਾ ਹਿਸਾਬ ਕਿਤਾਬ ਲੱਗਦਾ ਕਿਹੜੇ ਹਿਸਾਬ ਨਾਲ, ਕਿੰਨੇ ਬਾਈ ਕਿੰਨੇ 'ਤੇ ਲੱਗਣਾ ਬੂਟਾ ਇਹ?
ਉਹ ਇਹਨੂੰ ਪਤਾ ਹੋਊ ਮਾਸੜ।
हाँ जी।
ਨਹੀਂ, ਬੂਟਾ ਕਿੰਨੀ ਦੂਰ ਬੂਟੇ ਦੀ ਦੂਰੀ ਬੂਟੇ ਦੀ ਕਿੰਨੀ ਲੱਗਣੀ ਹੈ?
ਉਹ ਉਹਦੇ ਵੀ।
बूटा अगर पौधा बनाना है आपने 12 फुट रखे हो जी।
12 ਬਾਈ 12 ਪਰ ਲਾਈਨ।
12 बाई 12 पर है या 10-12 कर दो जी। जी।
ਚੱਲ ਉਹਦਾ 2 ਫੁੱਟ ਦਾ ਕੋਈ ਫਰਕ ਨਹੀਂ ਹੈਗਾ, 10 ਦਾ ਫਿਰ ਤਾਂ ਦਵੱਲੇ ਨੂੰ 12 ਬਾਈ 12 ਵੀ ਬਾਗ ਲੱਗਿਆ ਵੀ ਵਧੀਆ ਲੱਗਦਾ, ਸਮਝਿਆ?
ਹਾਂ, ਬਾਗ, ਹਾਂ, ਉਹੀ ਤਾਂ ਹੈ।
ਜੇ ਆਪਾਂ ਲੱਗ ਜੇ ਲਾਉਂਦੇ ਆ ਫਿਰ ਉਹ ਗੱਲ ਚੀਜ਼ ਹੋਰ ਬਣ ਜਾਂਦੀ।
लागे नहीं लगेगा ये।
12 ਬਾਈ 12, 8, ਤਿੰਨ ਤਿੰਨ ਲਾਈਨਾਂ ਲੱਗੂਗੀਆਂ ਫਿਰ।
12 ਬਾਈ 12 ਦਾ ਲੱਗੂਗੀ।
ਤਿੰਨ ਤਿੰਨ ਲਾਈਨਾਂ ਜੇ ਚਾਰ ਚਾਰ ਉਹਨੇ 12 ਲਾਈਨਾਂ ਬਣਦੀਆਂ, ਮੈਂ ਕਹਿੰਦਾ ਹਿਸਾਬ ਨਾਲ ਵੱਧ ਲੱਗ ਜਾਂਦੀਆਂ ਫਿਰ ਵੀ।
ਹਾਂ, ਇਹ ਥੋੜਾ ਜਿਹਾ ਨਾ ਥੋੜਾ ਰੱਖ ਕੇ ਰੂਟਾਵੀਟਰ ਫੇਰਨਾ ਪੈਂਦਾ, ਇਹਦੀਆਂ ਜੜ੍ਹਾਂ ਵੱਢ ਹੋ ਜਾਂਦੀਆਂ, ਇਹ ਬੂਟੇ ਰੁਕ ਜਾਂਦੇ, ਇਹ ਪਪੂਲਰ ਨਹੀਂ ਹੈਗਾ ਵੀ ਫੇਰ ਚੱਲ ਪਏ।
ਇੱਕ ਪਾਸੇ ਨੂੰ ਇਹਨੂੰ ਰੱਖੇ 15 ਫੁੱਟ, ਇੱਕ ਪਾਸੇ ਨੂੰ ਰੱਖ 12 ਫੁੱਟ ਵਾ, ਠੀਕ ਹੈ ਨਾ?
ਹਾਂ ਹਾਂ
ਜੇ ਵਿੱਚ ਕੀ ਜਿਕਰ ਹੁਣ ਚੀਕੂ ਦਾ ਬੂਟਾ ਇੰਨਾ ਬਹੁਤਾ ਨਹੀਂ, ਹਿਸਾਬ ਦੇ ਹੀ ਰਹਿੰਦੇ ਆ।
ਹਾਂ,
ਤੇਰਾ ਲੀਚੀ ਲੂਚੇ ਆ, ਫਿਰ ਕੋਈ ਫਸਲ ਮਾੜੀ ਮੋਟੀ ਜੇ ਬੀਜਣੀ ਤਾਂ ਪਹਿਲਾਂ ਹੋ ਜੂਗੀ।
ਫਸਲ ਉਹ ਬੰਦਾ ਬੀਜਦਾ ਇੰਨੇ ਨਹੀਂ ਨਾ ਬੂਟੇ ਦੀ ਜਗ੍ਹਾ ਹੁਣ ਵਾਹੁੰਦਾ ਨਹੀਂ, ਉੱਥੇ ਸਪਰੇਅ ਕਰਕੇ ਕਹੀ ਨਾਲ ਕਢਾ ਲੈਂਦਾ।
ਉਹ ਉਨੀ ਜਗ੍ਹਾ ਦਾ ਬਾਉਣ ਦੀ ਬਜਾਏ ਨਾ ਉੱਥੇ ਥੌਲਾ ਬਣਾ ਦੇ ਪਹਿਲਾਂ ਹੀ।
ਹਾਂ, ਉਹ
ਥੌਲਾ ਬਣਾਇਆ ਫਿਰ ਅਗਲੇ ਦਾ ਪਾਣੀ ਖੜਦਾ ਰਹਿੰਦਾ ਬੂਟੇ ਸਹੀ, ਉਹ ਲੱਗੇ ਸਿਸਟਮ ਰਹੇ ਉਹਦਾ, ਖਾਲ ਜੀ ਮੰਗਲ ਪਾਣੀ 'ਚ ਪੈਂਦਾ ਰਹੇ।
ਪਾਣੀ ਖੜਦਾ ਰਹਿੰਦਾ, ਲੱਗੇ ਸਿਸਟਮ ਰਹੇ। ਹਾਂ, ਹੁਣ ਤੂੰ ਤੇਰੀ ਤਾਂ ਸਲਾਹ ਲੈਣ ਆਇਆ ਸੀ ਤਾਂ ਤੇਤੇ ਬੂਟੇ ਲੈਣੇ ਆ,
ਬਾਕੀ ਹੁਣ ਤੂੰ ਦੱਸ ਵੀ ਕਿਆ
जी जी, वो तो मैं समझ गया ना, समझ गया।
ਸਮਝ ਗਿਆ ਨਾ?
ਬੂਟੇ ਤੇਰੇ ਸਾਡੇ ਜਿਹੜੇ ਲੈ ਕੇ ਗਏ ਤੇ ਅਕਲ 'ਚ ਆਏ ਆ, ਚੱਲੇ ਬਹੁਤ ਵਧੀਆ, ਸਾਨੂੰ ਪਤਾ ਵੀ ਚੱਲ ਪਏ।
ਚੱਲੇ ਵਧੀਆ। ਹਾਂ,
ठीक है जी।
ਹਾਂ, ਬਾਕੀ ਤੇਰੇ ਬੂਟੇ ਇੱਥੇ ਵੀ ਅਸੀਂ ਦੇਖ ਲਿਆ ਕਿ ਜਾਂ ਨਿੰਮ ਦਾ ਤੇਰਾ ਬੂਟਾ ਇੰਨਾ ਕੁ ਦਾ ਹੁਣ ਇੱਥੇ ਗਿਆ ਵਾ, ਰੂਹ ਖੁਸ਼ ਹੁੰਦੀ ਦੇਖ ਗਿਆ ਉਹ ਖੜੇ ਨਿੰਮ ਦੇ ਬੂਟੇ ਵੀ। ਵੀ ਤੇਰੇ ਕੋਲ ਵੈਰਾਈਟੀ ਵਧੀਆ ਸਾਰੀ ਜਿਹੜੀ ਵੀ ਹੈਗੀ ਆ, ਰੇਟ ਵੀ ਠੀਕ ਹੈ।
ਵੈਰਾਈਟੀ ਸਾਰੀ ਵਧੀਆ, ਤੇਰਾ ਰੇਟ ਵੀ ਠੀਕ ਹੈ ਯਾਰ, ਐਵੇਂ ਤੈਨੂੰ ਕਹੀਏ ਜੀ।
ਹਾਂ
चलो ये बना लो एक वैरायटी और।
ਸਾਡਾ ਉਹ ਕੰਮ ਨਹੀਂ ਵੀ ਜਣੀ ਖਣੀ ਨਰਸਰੀ ਵੀ ਘੁੰਮੀ ਜਾਣਾ, ਤੇਰੇ ਕੋਲ ਆਇਆ, ਵਿਸ਼ਵਾਸ ਕਰਿਆ,
ना ना ना, बात ठीक है आप।
ਹਾਂ,
ਤੈਂ ਵੀ ਸਾਨੂੰ ਉਹ ਕਰਿਆ, ਮਾਣ ਆਦਰ ਕਰਿਆ।
ना, कोई बात नहीं।
ਹਾਂ,
ਨਹੀਂ ਹੁਣ ਤੈਨੂੰ ਗੈਸ ਹੈਗਾ ਕੁਛ ਵੀ ਕਿੰਨੇ ਕੁ ਲੱਗੂਗੇ ਇੱਕ ਲਾਈਨ ਵਿੱਚ?
क्या?
ਇੱਕ ਲਾਈਨ ਵਿੱਚ
ना ना, मैं तो आइडिया यही देता हूँ, बस इतना ही।
ਉਹ ਤਾਂ ਠੀਕ ਆ।
12 बाई 15 का यार, 12 बाई
ਹਾਂ,
ਜਾਣੀ ਤੇਰਾ ਲਾਉਣੇ ਦਾ ਕੰਮ ਨਹੀਂ ਹੈਗਾ, ਤੂੰ ਲਾ ਨਹੀਂ ਸਕਦਾ।
12 का। नहीं नहीं, मैं लगा नहीं पाऊंगा जी।
ਜੇ ਕਿਸੇ ਕਿਹੜੇ ਬੰਦੇ ਦੇ ਲਾਉਣੇ ਹੋਰ ਕਿਸੇ ਦਾ ਪਤਾ ਹੋਵੇ ਤੈਨੂੰ ਵੀ ਕੌਣ ਲਾ ਸਕਦਾ, ਸਾਨੂੰ ਹੀ ਪੰਗਾ ਲੈਣਾ ਪਊਗਾ।
देख, लगाने वाला बंदा मिल गया जी, दबा दूंगा जी।
ਸਾਨੂੰ ਨਾ ਦੇਖ, ਸਾਨੂੰ ਲਵਾਈ ਦੀ ਨੌਲੇਜ ਨਹੀਂ। ਹੁਣ ਸਾਨੂੰ ਬੂਟਾ ਲਾਉਂਦੇ ਸੀ, ਪਪੂਲਰ ਲਾਉਂਦੇ, ਸਾਨੂੰ ਪਤਾ ਵੀ 350 ਕਿੱਲੇ ਮੈਂ ਲਾ ਜਾਣਾ ਵੀ
ਹੂੰ
जी
6 ਬਾਈ 20 ਦਾ ਵੇਖਣਾ, ਉਹਦੇ
ਹੂੰ
जी।
ਬਾਰੇ ਸਾਨੂੰ ਨੌਲੇਜ ਆ, ਪਰ ਬੂਟੇ ਬਾਰੇ ਆਏ ਨਹੀਂ ਹੈਗਾ ਵੀ ਕਿੰਨੇ ਬਾਈ ਕਿੰਨੇ ਤੇ ਲਾਈਏ ਅਸੀਂ।
ਪਾਪੂਲਰ ਸਾਨੂੰ ਪਤਾ।
ਨਾ ਉਹ ਤਾਂ ਮੈਂ ਬੂਟੇ ਦਾ ਤਾਂ ਮੈਂ ਇੱਕ ਬੂਟੇ ਦੋ ਬੂਟਿਆਂ ਦਾ ਆਈਡੀਆ ਦੇ ਦਿਆ, ਇੰਨੇ ਬੂਟੇ ਆਪਣਾ ਫੀਤੇ ਤੋਂ ਲਾਈਨ ਮਾਰ ਲਿਓ ਜੀ।
ਅੱਛਾ, ਪਹਿਲਾਂ ਇਹਨਾਂ ਕਰੀਏ, ਪਹਿਲਾਂ ਸਾਰੀ ਜ਼ਮੀਨ ਮਾ ਜਿੰਨੇ ਬਾਈ ਤੁਸੀਂ ਦੱਸਿਆ ਫੀਤਾ ਮਾਰ ਕੇ ਅਸੀਂ ਗਿਣਤੀ ਕਰ ਲਈਏ।
ਫਿਰ ਆਪਣੀ ਮਿਹਨਤੀ ਹੋ ਜੂਗੀ ਜੀ, ਇੰਨਾ ਬੂਟਾ ਜਾਏਗਾ ਜੀ। हाँ जी हाँ जी। आपने कितने पे रखना है, 10 बाई 10 पे रखना है या 10 बाई 15 पे रखना है, वो कर लियो जी।
ਨਹੀਂ, ਅਸੀਂ ਇੱਕ ਪਾਸੇ ਨੂੰ 15 ਫੁੱਟ ਰੱਖਣਾ, ਇੱਕ ਪਾਸੇ ਨੂੰ 12 ਫੁੱਟ ਰੱਖੂਗੇ।
हाँ, वो उस हिसाब ਨਾਲ अपना ਮਿਹਨਤੀ ਕਰਕੇ ਆਇਓ ਜੀ।
36 40 ਦਾ ਕਿੱਲਾ, 36 ਇੱਧਰ ਨੂੰ, 40 ਇੱਧਰ ਨੂੰ।
हाँ।
ਹੁਣ ਤੇਰੇ ਬਾਅਦ ਤੂੰ ਦੇਖ ਵੀ ਚੀਕੂ ਦਾ ਬੂਟਾ ਹੈਗਾ, ਹਾਂ, ਲੀਚੀ ਦਾ ਪੂਰੇ ਮਿਲ ਜਾਣਗੇ?
ਲੀਚੀ ਦਾ ਵੀ ਮਿਲ ਜਾਣਗੇ ਜੀ।
ਹਾਂ, ਕਿਤੇ ਇੱਥੇ ਸਾਨੂੰ ਕਹਿੰਦੇ ਹੁਣ ਹੈ ਨਹੀਂ, ਘੱਟ ਹੈ, ਮੈਂ ਹੋਰ ਪਾਸੇ ਲਿਆ ਨਰਸਰੀ ਲੈ ਕੇ ਦੇਵਾਂ।
ਹਾਂ, ਲੀਚੀ ਮੇਰੀ ਗੱਲ ਸੁਣ,
ਘੱਟ ਘੁੱਟ ਕੁਛ ਨਹੀਂ।
ਹਾਂ,
हाँ
ਉਹ ਲੈਣੀ ਆ ਜਿਹਦਾ ਸਾਈਜ਼ ਬਣੇ, ਆਏ ਨਹੀਂ ਵੀ ਇੰਨੇ ਇੰਨੇ ਸਾਈਜ਼ ਵਾਲੀ ਮੈਂ ਦੇਖੀਆਂ, ਜਿਹਦਾ ਸਾਈਜ਼ ਬਣੇ।
जी,
ਗਾਰੰਟੀ ਹੋਵੇ ਤੇਰੀ।
साइज तो खुराक दोगे आप,
ਨਹੀਂ,
ਉਹ ਤਾਂ ਖੁਰਾਕ ਤਾਂ ਯਾਰ ਦੇਣੀ ਓ ਦੇਣੀ
ठीक
ਖੁਰਾਕ ਦਾ ਹੀ ਦਊਂਗਾ,
ਅਗਲੇ ਨੇ।
है जी, खुराक आप दोगे, फल आप ही मोटा होगा जी,
ਤੇਰੀ ਵੀ ਮਾੜੀ ਮੋਟੀ ਗਾਰੰਟੀ ਹੋਣੀ ਚਾਹੀਦੀ।
ਹਾਂ।
ठीक है जी।
ਕਿਤੇ ਲੱਗਿਆ ਵਾ ਤਾਂ ਲਾਇਆ ਕਿਤੇ, ਪਹਿਲਾਂ ਪਤਾ ਲੱਗੇ ਵੀ ਮੈਂ ਫਲਾਣੀ ਜਗ੍ਹਾ ਲਾਇਆ ਵਾ ਬੂਟਾ।
ਮੈਂ ਕਿਤੇ ਲੈ, ਮੈਂ ਤਾਂ ਆਪ ਦੀਆਂ ਤੋੜ ਤੋੜ ਕੇ ਖਿਲਾਉਂਦਾ ਜੀ ਗ੍ਰਾਹਕਾਂ ਨੂੰ, ਆਪਦੇ ਪੌਦਿਆਂ ਦੀ।
ਅੱਛਾ। ਹੂੰ।
ਅੱਛਾ,
ਮੈਂ ਕਿਸੇ ਹੋਰ ਪਾਸੇ ਕਿੱਦਾਂ ਜਾਵਾਂ ਜੀ? ਠੀਕ ਹੈ ਜੀ,
ਨਹੀਂ ਮਹਾ
ਉੱਥੇ
ਮੇਰੇ ਆਪ ਆਪਣੇ ਪੌਦੇ 'ਤੇ ਇੰਨੀ ਮੋਟੀ ਮੋਟੀਆਂ ਬਣਦੀ ਹੈ ਜੀ।
ਜਿੱਕਣਾ ਹੁਣ
ਆਹ ਸਾਈਜ਼ ਦੇਖ ਲਓ, ਇਸ ਸਾਈਜ਼ ਦਿਖਾ ਰਹੇ
ਹਾਂ,
ਕਿੱਥੇ ਪੌਦੇ ਤੇ ਰੂੜੀ ਜਿਹੜੇ ਛੋਟੇ ਛੋਟੇ
ਹਾਂ। ਔਰ ਇਹ ਇਹਨਾਂ ਤੇ ਹੀ ਜੀ ਹਰ ਸਾਲ।
ਆ, ਛੋਟੇ ਛੋਟੇ ਨੂੰ।
ਹਾਂ, ਇਹਨਾਂ ਨੂੰ ਹੀ, ਛੋਟੇ ਛੋਟੇ ਨੂੰ
ਹਾਈਬ੍ਰਿਡ ਹੈ।
ਅੱਛਾ, ਤੇ ਹੁਣ ਲੀਚੀ ਟਾਈਮ ਹੈ ਨਹੀਂ, ਲੱਗੇ ਵੀ ਨਹੀਂ ਕੋਈ।
ਜੀ। ਹੁਣ ਇਸ ਟਾਈਮ ਨਹੀਂ ਹੈ, ਇਸ ਟਾਈਮ ਸਾਰੀਆਂ ਟੁੱਟ ਗਈਆਂ ਜੀ।
ਅੱਛਾ,
ਇੱਕ ਦੋ ਵੈਰਾਈਟੀ
ਤੇ ਦੋ ਤਾਂ ਆਪਣੇ ਸਿਲੈਕਟ ਹੋ ਗਏ, ਚੀਕੂ ਤੇ ਲੀਚੀ, ਹਨਾ।
ਹਾਂ,
ਜੀ।
30 ਆਈਟਮ ਅਮਰੂਦ।
ਅਮਰੂਦ ਵੀ ਠੀਕ ਆ।
ਇੱਕ ਤਾਂ ਅਮਰੂਦ ਤਾਂ ਰੱਖਣਾ ਹੀ ਪੈਣਾ। ਅਮਰੂਦ ਉਧਰ ਨੂੰ ਹੈਗੇ, ਦੇਖਿਓ।
ਅਮਰੂਦ ਤਿੰਨ ਹੋ ਗਏ। ਅਮਰੂਦ ਤਾਂ ਬਾਗ ਹੈਗੇ ਆ, ਬੂਥਗੜ੍ਹ ਦੇ ਨਾਲੇ ਬਾਗ ਆ, ਉਹ ਤਾਂ ਹੈਗਾ ਹੀ ਆ।
ਹਾਂ ਹਾਂ, ਉਹਦੇ ਲਾ ਗਿਆ ਚੰਡੀਗੜ੍ਹ ਸ਼ਹਿਰ, ਉਧਰ ਨੂੰ ਵਧੀਆ ਦੇਖਿਆ ਫਰੂਟ ਇਹ।
ਉਹ ਮੇਰੀ ਉਹ ਰੱਖੀ ਹੈ ਨਾ, ਉਹ ਫਾਈਲ ਉਤਰਵਾ ਕੇ ਲਾਵਾਂਗੇ ਕਾਗਜ਼ ਕੋਈ ਕਹਾਂ ਪੇ ਯਹੀਂ ਟਾਰਚ ਲਟਕੀ ਹੈ ਤਈਂ ਫਰੂਟ ਵਾ।
ਯਾਰ ਉਹ ਰੋਡ ਹੈ ਨਾ, ਸਾਰਾ ਅਫਸਰ ਹੀ ਜਾਂਦੇ, ਅਗਲਾ ਰੋਕ ਕੇ ਅਗਲਾ ਆਰਗੈਨਿਕ ਹੈ ਲਓ ਆਹ।
ਹਾਂ, ਇਹਦਾ ਫਰਕ ਹੈ।
ਅਗਲਾ ਉੱਥੇ ਤੇ ਤੋੜਦਾ, ਫਰੈਸ਼ ਜੇ ਦੇ ਦਿੰਦਾ।
ਹੂੰ।
ਚਲੋ ਬਾਈ, ਬਾਕੀ ਦੱਸਦੇ ਆਪਾਂ ਗੱਲਬਾਤ ਕਰਕੇ ਸਾਰੀ। ਹੁਣ ਚਲੋ ਇਹਨਾਂ ਨੂੰ ਹਾਲੇ ਪਤਾ ਨਹੀਂ ਵੀ ਕਿੰਨੇ ਕੁ ਬੂਟੇ ਲੱਗਣੇ, ਹੁਣ ਸਾਨੂੰ ਇਹ ਕੱਢਣਾ ਪੈਣਾ ਬਾਇਓਡਾਟਾ ਜਿਹੜਾ ਹੈਗਾ ਵੀ ਇਹਨਾਂ ਦੇ।
ना ना, हाँ, ये आपने बायोडाटा निकालना पड़ेगा।
ਹੁਣ ਇਹੀ ਆ ਵੀ ਬੂਟਾ ਨਸਲ ਦਾ ਮਿਲ ਜੂਗਾ ਜਿਹੜਾ ਹੈਗਾ ਵੀ, ਬਾਕੀ ਆਪਾਂ ਆਪਣੀ ਜਗ੍ਹਾ ਦੇਖ ਕੇ ਆਪਣੀ ਉਹਦੇ ਕੇ ਲਾਵਾਂਗੇ, 15 ਬਾਈ 12 ਪਰ ਲਾਉਂਗੇ ਬੂਟਾ। ਬਾਕੀ ਕਮੈਂਟਾਂ ਵਿੱਚ ਤੁਸੀਂ ਵੀ ਦੱਸ ਦਿਓ ਵੀ ਕਿੱਕਣਾ ਜੇ ਕਿਸੇ ਨੇ ਬਾਗ ਲਾਇਆ ਵਾ ਹੋਇਆ ਬਈ ਪਤਾ ਲੱਗ ਜਾਂਦਾ।
ਹਾਂ, ਹੁਸ਼ਿਆਰਪੁਰ ਏਰੀਏ 'ਚ ਬਹੁਤ ਬਾਈ ਬਾਗ ਲੱਗੇ ਪਏ ਆ, ਜਿਹੜੇ ਉੱਧਰ ਦੇਖਦੇ ਆ ਸਬਸਕ੍ਰਾਈਬਰ, ਉਹ ਬਾਈ ਦੱਸਿਓ।
ਹਾਂ ਹਾਂ, ਪਤਾ ਲੱਗ ਜਾਂਦਾ ਵੀ ਕਿਹੜੇ ਹਿਸਾਬ ਨਾਲ।
ਹਾਂ।
मैं बाग नहीं लगाया मैं वैरायटी
ਠੀਕ ਦੱਸ ਦਿਓ ਤੁਸੀਂ।
ਕਿੰਨੀ ਵੈਰਾਈਟੀ
ਕਿਹੜੀ वैरायटी आपको उसमें बढ़ जाएगी। देखो, आलू बुखारा बढ़ाना है, आलू बुखारा आपका
ਨਹੀਂ ਨਹੀਂ,
ਨਹੀਂ, ਆਪਣੀ ਚੀਜ਼ ਹੋਵੇ
बढ़ जाएगा, ठीक है जी।
ਉਹ ਇਹਦੀ ਨਾ
ਇੱਧਰ।
जी,
ਆਲੂ ਬੁਖਾਰੇ ਦੀ ਮਾਰਕੀਟ ਨਹੀਂ ਹੈਗੀ ਇੰਨੀ ਯਾਰ।
ਹੂੰ।
ਜਦ ਬੰਦੇ ਨੇ ਆਪਣਾ ਖੇਤ ਵੀ ਰੋਧਣਾ, ਉਹਦੀ ਮਾਰਕੀਟ ਵੀ ਨਾ ਹੋਵੇ, ਸਵਾਦ ਨਹੀਂ ਆਉਂਦਾ।
इसमें एक बार नज़र घुमा लो तुसी।
ਲੋ ਬਾਈ ਜੀ, ਆਹ ਇਹਨਾਂ ਦੀ ਬਣਾਈ ਵੀ ਹੈ ਲਿਸਟ ਵੀ ਇਹਦੇ ਵਿੱਚ ਸਾਨੂੰ ਦੱਸਿਓ ਮਾੜਾ ਜਿਹਾ ਵੀ ਇੱਧਰ ਆਪਣੇ ਇਲਾਕੇ ਵਿੱਚ ਕਿਹੜਾ ਹੁੰਦਾ ਫਲ ਵਧੀਆ, ਫਿਰ ਆਪਾਂ ਨੂੰ ਉਹੀ ਚੀਜ਼ ਲਾਉਣੀ ਆ। ਲਾਈ ਦਾ ਫਾਇਦਾ ਤਾਂ ਹੀ ਆ ਕਿ ਖਾਰਾ ਖਰਚਾ ਵਰਚਾ ਤਾਂ ਹੋਣਾ ਹੀ ਆ ਫਿਰ।
ਖਰਚਾ ਵਰਚਾ ਹੋਣਾ ਹੀ ਆ ਯਾਰ।
ਹਾਂ, ਫਿਰ ਆਪਾਂ ਇਹੋ ਜਿਹੀ ਉਹਦੇ 'ਤੇ ਕਰਦੇ ਜਿਹੜੇ ਨਾ ਕੰਮ ਆਪਾਂ ਫਾਇਦਾ ਨਹੀਂ ਹੈਗਾ ਉਹਦਾ।
ਹਾਂ,
वैरायटी में आपको बढ़ जाएगी, वैरायटी कुछ नहीं।
ਤਿੰਨ ਆਈਟਮਾਂ ਸਿਲੈਕਟ ਹੋਏਗੀ ਆਪਣੀਆਂ ਅਮਰੂਦ।
ਨਹੀਂ, ਵੈਰਾਈਟੀ ਹੁਣ ਤੇਰੇ ਕੋਲ ਅਸੀਂ ਦੇਖ ਲਈ, ਜਿਹੜੇ ਲੈ ਕੇ ਦੇ ਬੂਟੇ ਵਧੀਆ ਚੱਲੇ, ਬਾਕੀ ਫਲ ਲੱਗ ਜਾਣਾ ਸਾਲ ਤੱਕ ਕੇ ਪਤਾ ਉਹਨਾਂ ਨੂੰ ਵੀ ਕਿਆ ਕੁਛ ਲੱਗਦਾ ਵੀ।
ਹਾਂ,
ਬਾਕੀ ਚੀਜ਼ ਤੇਰੇ ਕੋਲ ਵਧੀਆ ਜਿੰਨੀ ਹੈਗੀ ਹੈ ਤਾਂ ਹੀ ਮੁੜ ਕੇ ਫਿਰ ਆਏ ਆ। ਰੇਟ ਵਧੀਆ ਤੇਰਾ ਸਾਰਾ।
ਐਂ ਤਾਂ ਅੰਬ ਦਾ ਉੱਥੇ ਕੀਲਾ ਲੱਗਿਆ ਪਿਆ, ਐਨ ਸਿਰ ਬਾਲਾ ਮਣਾ ਅੰਬੀਆਂ ਲੱਗੀਆਂ ਪਈਆਂ, ਉਹ ਬੰਦਾ ਵੇਚ ਰਿਹਾ ਉੱਥੇ।
ਹਾਂ, ਵੇਚ ਰਿਹਾ।
ਤੇ ਅਸੀਂ ਆਹੀ ਗਾਰੰਟੀ ਲੈ ਰਹੇ ਆ ਵੀ ਅਮਰਪਾਲੀ ਲਾਉਣਾ, ਕਿੰਨੀ ਦੇਰ ਬਾਅਦ ਲੱਗੂ ਉਹਨੂੰ ਫਲ।
ठीक है।
ਸਭ ਤੋਂ ਉੱਪਰ ਹੈ ਅਮਰਪਾਲੀ।
ਅਮਰਪਾਲੀ ਲਾ ਲੂੰਗੇ ਫਿਰ।
अमरपाली देगा तो आपका हर साल ही मेरे यहाँ से ले जाओ, फरवरी में आपके यहाँ फ्रूट देगा, ठीक है जी।
ਅੱਛਾ,
पर ਜਿਹੜਾ पौधा है ਨਾਲ ਫਰੂਟ देता जाऊगा आपको हर साल, ते पौधा बढ़ता जाऊगा।
ਬਾਕੀ ਦੇਖ, ਤਿੰਨ ਤਾਂ ਅਸੀਂ ਸਿਲੈਕਟ ਕਰ ਲਏ। ਬਾਕੀ ਮਾਲਕ ਨੂੰ ਇੱਕ ਵਾਰੀ ਫੋਨ ਕਰੂੰਗੇ, ਭਾਈ ਤੁਸੀਂ ਅੰਬ ਲਾਉਣਾ ਜਾਂ ਕੋਈ ਹੋਰ ਆਈਟਮ ਲਾਉਣੀ ਆ,
ਹਾਂ,
ठीक है।
ਠੀਕ ਹੈ ਨਾ? ਬਾਕੀ ਤੈਨੂੰ ਫੋਨ 'ਤੇ ਦੱਸ ਦੂੰਗੇ।
ਚਲ ਉਹਨੂੰ ਅਸੀਂ ਦੱਸ ਦਿੰਦੇ ਵੀ ਅਸੀਂ ਤਾਂ ਭਾਈ ਆਹ ਸਿਲੈਕਟ ਕਰਿਆ ਵੀ ਹੁਣ ਤੈਂ ਦੇਖ ਲੈ ਕੋਈ ਬਦਲਣੀ ਚੀਜ਼, ਇੱਕ ਅੱਧੀ ਇੱਕ ਚੀਜ਼ ਛੱਡੀ ਬਸ ਜਿਹੜੀ ਕਹੇ ਤੂੰ ਨਾ ਲਾ ਦਾਂਗੇ।
ਹਾਂ, ਬਦਲਣੀ। ਹਾਂ ਹਾਂ,
ਚਾਰ ਮੈਨੂੰ ਕਹੀ ਉਹਨਾਂ ਆਈਟਮ ਵੀ ਤੂੰ ਦੱਸ ਦੇ ਚੌਥੀ ਕਿਹੜੀ ਲਾਉਣੀ ਹੈ, ਫਿਰ ਉਹੀ ਤੇ ਪੁੱਛ ਕੇ ਆਪਾਂ ਰੇਟ ਤੇਰਾ ਕਰ ਲਾਂਗੇ ਫਿਰ ਜਿਹੜੀ ਗੱਲਬਾਤ ਹੈਗੀ।
ਹੁਣ ਇਹ ਕਹਿੰਦਾ ਅੰਜੀਰ, ਅੰਜੀਰ ਦਾ ਰੇਟ ਵੀ ਬਹੁਤ ਆ, ਉਹਦੀ ਮਾਰਕੀਟ ਨਹੀਂ ਹੈਗੀ ਉਰੇ।
ਹਾਂ।
जी।
ਠੀਕ ਆ, ਅੰਜੀਰ ਲਾ ਕੇ ਕੋਈ ਫਾਇਦਾ ਨਹੀਂ।
अंजीर तो ਉਦਾਂ ਜਾਊਗੀ फिर आपकी तोड़ के पैकिंग करके।
ਉਹ ਜਾਊਂਗੀ ਤਾਂ ਸਹੀ, ਫਿਰ ਕਿੰਨਾ ਖਰਚਾ ਪੈਣਾ।
अच्छा।
ਹੁਣ ਅੱਜ ਤਾਂ ਸਟ੍ਰਾਬੇਰੀ ਲਾਉਂਦੇ ਆ, ਸਟ੍ਰਾਬੇਰੀ ਦਾ 25 ਰੁਪਏ ਦਾ ਉਰੇ ਵਿਕਦਾ ਨਹੀਂ। ਚੰਡੀਗੜ੍ਹ ਜਾਂਦੇ ਟਰਾਂਸਪੋਰਟ ਦਾ ਖਰਚਾ ਪੈ ਜਾਂਦਾ, ਉਹ ਲੇਬਰ ਵੀ ਨਹੀਂ ਪੂਰੀ ਹੁੰਦੀ।
ਹੂੰ।
ओके।
ਕਾਹਤੇ ਫੇਲ ਹੋਏ ਆ ਸਟ੍ਰਾਬੇਰੀ ਵਾਲੇ? ਤਾਂ ਹੀ ਫੇਲ ਹੋਏ ਨਾ, ਛੋਟਾ ਸ਼ਹਿਰ ਆ।
समझ।
ਚੀਜ਼ਾਂ ਦਾ ਬਹੁਤ ਆ, 43 ਕੀਵੀ ਲੱਗਦੀ ਆ ਆਪਣੇ।
कीवी ग्राफ्ट।
ਕੀਵੀ ਮਾਸੜ ਨਹੀਂ, ਇਹ ਤਾਂ ਨਿਊਜ਼ੀਲੈਂਡ ਜਾਂ ਠੰਡੇ ਏਰੀਆ 'ਮ ਲੱਗਦੀ ਜਾਂ ਜੰਮੂ 'ਚ ਲੱਗਦੀ ਆ, ਆਪਣੇ ਨਹੀਂ ਲੱਗਦੀਆਂ ਇਹ।
ਹਾਂ, ਠੀਕ ਹੈ, ਠੀਕ ਹੈ, ਠੀਕ।
ਕੀਵੀ ਨਿਊਜ਼ੀਲੈਂਡ ਨੂੰ ਕਹਿੰਦੇ ਆ, ਨਿਊਜ਼ੀਲੈਂਡ ਨੂੰ ਕਹਿੰਦੇ ਵੀ ਕੀਵੀ ਆ।
ਹੈਂ, ਨਿਊਜ਼ੀਲੈਂਡ ਦਾ ਗਾੜ ਆ ਕੀਵੀ ਦਾ।
ਹੂੰ।
ਬੂਟਾ ਤਾਂ ਅਨਾਰ ਦਾ ਵੀ ਠੀਕ ਹੈ, ਅਨਾਰ ਵੀ ਲੱਗ ਜਾਂਦੇ ਆ।
ਨਹੀਂ ਨਹੀਂ ਮਾਸੜ, ਅਨਾਰ ਵੀ ਬਹੁਤ ਉਹ ਮੰਗਦਾ
ਹਾਂ, ਚੱਲ ਠੀਕ ਹੈ, ਚਲੋ ਠੀਕ ਹੈ ਜੀ। ਬਾਕੀ ਦਿਖਾਉਂਦੇ ਜਿਹੜਾ ਪ੍ਰੋਸੈਸ ਚੱਲਦਾ ਸਾਡਾ ਵੀ ਕਿਆ ਰੇਟ ਬਣਿਆ, ਆਪਾਂ ਦੱਸਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਵੀ ਕਿਹੜੇ ਕਿਹੜੇ ਆਪਾਂ ਨੇ ਬੂਟੇ ਪਸੰਦ ਕਰਿਆ, ਉਹ ਸਾਰਾ ਕੁਝ ਦੱਸਾਂਗੇ ਕਿੰਨੇ ਲੱਗਦੇ ਕਿੱਲੇ ਦੇ ਵਿੱਚ ਬਾਗ ਵਾਸਤੇ। ਬਾਕੀ ਜੇ ਅਸੀਂ ਕਿਸੇ ਪਾਸੇ ਗਲਤ ਹੋਏ, ਕਈ ਵਾਰ ਸਬਸਕ੍ਰਾਈਬਰ ਸਾਨੂੰ ਸਲਾਹ ਵਧੀਆ ਦੇ ਦਿੰਦੇ ਵੀ ਦੋ ਹੀ ਕਿਸਮਾਂ ਲਾਇਓ, ਆ ਇੱਕੇ ਲਾਇਓ, ਆ ਤਿੰਨ ਲਾਇਓ, ਸਾਰਾ ਕੁਝ ਦੱਸ ਦਿਓ ਕਿਹੜੀ ਲਾਉਣੀ ਹੈ, ਉਹ ਫਿਰ ਆਪਾਂ ਤੁਹਾਡੇ ਉਹਦੇ ਚੱਲਾਂਗੇ।
ਵੀ ਦੋ ਹੀ ਲਾਇਆ।
ਪਰ ਬੂਟੇ ਅਸੀਂ ਉੱਥੇ ਦੇ ਲੈਣੇ ਆ। ਆਪਾਂ ਤੁਹਾਨੂੰ ਵੀ ਕਹਿੰਦੇ ਆ ਵੀ ਆਨੰਦ ਨਰਸਰੀ ਹੈ। ਬਾਈ ਦਾ ਨੰਬਰ ਕਿੰਨਾ?
ਨੰਬਰ ਬੋਲ ਦੇ।
ਮੇਰਾ ਨੰਬਰ ਹੈਗਾ 6239151581, ਆ ਨੰਬਰ ਹੈਗਾ ਜੀ ਮੇਰਾ।
ਹਾਂ, ਇਹਦੇ ਨਾਲ ਸੰਪਰਕ ਕਰ ਸਕਦੇ ਆ ਬਾਈ, ਵੀ ਜੇ ਨਹੀਂ ਗੱਲਬਾਤ ਇਹਦੇ ਨਾਲ ਬਣਦੀ ਤਾਂ ਫਿਰ ਅਸੀਂ ਤਾਂ ਬੈਠੇ ਹੀ ਹੈ, ਵੀ ਸਾਨੂੰ ਯਾਦ ਕਰ ਲਿਓ, ਆਪਾਂ ਸਾਰਾ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਇਹਨਾਂ ਦੀ।
ਹੂੰ।
ਵੀ ਬੂਟਿਆਂ ਦੀ ਤਸੱਲੀ ਹੈ, ਜਿਹੜੀ ਚੀਜ਼ ਵਧੀਆ ਆਪਾਂ ਉਹਦੀ ਸਿਫਤ ਕਰਦੇ ਹੁੰਦੇ ਆ। ਇਹ ਨਹੀਂ ਹੈਗਾ ਵੀ ਆਪਾਂ ਨੇ ਕੁਛ ਇਹਤੇ ਲੈ ਕੇ ਕਰਨੀ ਹੈ, ਕੋਈ ਉਹ ਕਰਨਾ ਨਹੀਂ। ਆਪਾਂ ਸਿੱਧੀ ਕਹਿ ਵੀ ਰੱਬ ਨੂੰ ਜਾਣਦੇ ਨਹੀਂ, ਗੱਲ ਸਹੀ ਕਰਨੀ ਜਿਹੜੀ ਕਰਨੀ ਹੈ। ਵੀ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਫਿਰ।
ਇੱਕ ਛੋਟੂ ਆਏ ਵੀ ਦੱਸ, ਜੇ ਬੰਦੇ ਨੇ ਵੀਡੀਓ ਦੇਖ ਕੇ ਯਾਰ ਮੈਂ ਵੀ ਆਹ ਬੂਟੇ ਲੈਣੇ ਆ, ਵੀ ਮੰਨ ਲੈ ਮੈਂ ਜਲੰਧਰ ਪਹੁੰਚਾਉਣੇ ਆ, ਤੂੰ ਪਹੁੰਚ ਕਰ ਦੂੰਗਾ?
ਜੀ। ਜੀ।
ਹੈਂ?
ਜਲੰਧਰ ਪਹੁੰਚ ਕਰ ਦੂੰਗਾ, ਕਰ ਦੂੰਗਾ।
ਜੇਕਰ ਹੁਣ ਸਾਡੇ 'ਤੇ ਵਿਸ਼ਵਾਸ ਕਰਦੇ ਬੰਦੇ ਹਨਾ
ਹਾਂ
ਹੂੰ ਹੂੰ ਹੂੰ।
ਵੀ ਉੱਥੇ ਯਾਰ ਵਧੀਆ ਬੂਟੇ ਆ, ਬੰਦੇ ਨੇ ਵੀਡੀਓ ਦੇਖ ਕੇ ਕਿਹਾ ਵੀ ਇੰਨੇ ਭਾਈ ਮੈਨੂੰ ਅੰਬ ਚਾਹੀਦੇ ਆ, ਵੀ ਤੁਸੀਂ ਪਹੁੰਚ ਕਰ ਦੂੰਗੇ?
ਜੀ। ਪਹੁੰਚ ਕਰਾ ਜੀ।
ਕਰ ਦੂੰਗੇ ਨਾ?
100 किलोमीटर तक मेरी पहुंच हो जाएगी जी।
ਠੀਕ ਆ ਫਿਰ
ਠੀਕ ਹੈ।
ਹੋ ਜਾਏਗੀ।
ठीक है जी, कहीं ऐसा ना कहें वीडियो में दो बूटे ही चढ़ा देंगे।
ਨਹੀਂ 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 ਨਹੀਂ,
ਨਾ ਨਾ ਨਾ, ਦੋ
ਨਾ ਨਾ ਨਾ।
मिनिमम क्वांटिटी 15 से 20 में छुड़ाएं बूटे, मैं पहुंच कर दूंगा
ਬੂਟੇ ਨੇ। ਹਾਂ ਹਾਂ, ਠੀਕ ਹੈ।
ਇਹ ਪਤਾ ਕਾਹਤੇ ਪੁੱਛਿਆ? ਕਈ ਵਾਰੀ ਬੰਦੇ ਦੇ ਯਾਰ ਕਹਿੰਦਾ ਵੀ ਉੱਥੇ ਦੇ ਬੂਟੇ ਲੈਣੇ ਆ, ਵੀ
ਹੂੰ,
जी।
ਯਾਰ ਆਉਂਗੇ ਕਿੱਦਾਂ? ਬੰਦੇ ਦੇ ਆਹੀ ਗਰਾਰੀ ਅੜੀ ਰਹਿੰਦੀ ਆ।
ਆੜੀ ਰਹਿ ਜਾਂਦੀ ਹੈ।
ना ना, कोई बात नहीं, पहुंच कर दूंगी। 100 किलोमीटर एरिया तक ਅਸੀਂ ਛੁੜਾ ਦੂੰਗਾ ਜੀ।
ਹੂੰ
ਨਾ।
ਕਿੰਨੇ ਕਿੰਨੇ ਬੂਟੇ ਤੁਸੀਂ ਪਹੁੰਚ ਕਰੂੰਗੇ?
कम से कम 15 से 20 बूटे खरीदने होंगे फुरट्टा अड़े आपने।
ਹਾਂ ਹਾਂ, ਇਹ ਵੀ ਠੀਕ ਆ।
ठीक है जी,
ਵੱਧ ਜਿੰਨੇ ਮਰਜ਼ੀ ਹੋਣ ਉੱਪਰ।
ਹੁਣ ਜੇ
ऊपर जितने मर्जी
ਹਾਂ,
ਯਾਰ ਬੰਦਾ ਇੱਕ ਨੂੰ ਕਹੇ ਲੁਧਿਆਣੇ ਪਹੁੰਚਾਉਣਾ,
हो आपके।
ਨਹੀਂ ਨਹੀਂ, ਫੇਰ ਤਾਂ ਉਹ ਤਾਂ ਸਾਨੂੰ ਪਤਾ, ਉਹ ਸਾਨੂੰ ਪਤਾ।
ਫਿਰ ਕਿਆ ਕਰੂੰਗਾ ਬੰਦਾ, ਹਨਾ? ਘੱਟੋ ਘੱਟ 20 ਤਾਂ ਚਾਹੀਦੇ ਹੋ ਆ,
ਹਾਂ, ਚਾਹੀਦੇ।
हाँ जी, हाँ जी।
20 ਤਾਂ।
ਚਲੋ ਠੀਕ ਆ ਜੀ।
ਲੈ ਫੜਾ। ਲੋ ਜੀ, ਮੀਂਹ ਵਾਲੇ ਨੇ ਕਰਤੀ ਸ਼ੁਰੂਆਤ ਜੀ, ਵੀ ਚੱਲ ਪਿਆ। ਚਲੋ ਕੱਖ ਵੱਢਣੇ ਹੁੰਦੇ ਇਸ ਟਾਈਮ, ਥੋੜ੍ਹੇ ਜਿਹੇ ਵਧੀਆ ਸੁੱਕੇ 'ਚ ਵੱਢ ਲੈਂਦੇ, ਵੀ ਨਹੀਂ ਲੱਗਿਆ ਵਾ ਜੀ ਮੀਂਹ ਪੈਣ। ਜਾਣੀ ਪੈਣਾ ਇਹਨਾਂ ਉਨਾ ਹੈ ਨਹੀਂ ਜਿਹੜੇ ਹਿਸਾਬ ਨਾਲ ਬੱਦਲ ਬਣਿਆ ਵਾ। ਜੇ ਪੈ ਜਾਵੇ ਠੀਕ ਹੈ। ਆ ਜਿਹੜੀ ਕਿਣਮਣ ਕਾਣੀ ਜਿਹੀ ਕਰੀ ਜਾਣੀ, ਇਹਦਾ ਥੋੜ੍ਹਾ ਜਿਹਾ ਫਿਰ ਗਲਤ ਜਿਹਾ ਅਸਰ ਹੋਈ ਜਾਂਦਾ। ਇਹ 'ਚ ਬਿਮਾਰੀ ਜਿਹੜੀ ਸੀ ਫਲੈਟ ਬਹੁਤ ਵੱਧਦੀ ਹੈ। ਵੀ ਹੁਣ ਇੱਕ ਕੱਖਾਂ ਦਾ ਟਾਈਮ ਹੈ, ਉਹ ਗਿੱਲੇ ਕਰਤੇ।
ਕਿਉਂ ਦੁਪਹਿਰੇ ਦੁਪਹਿਰੇ ਠੀਕ ਤਾਂ ਧੁੱਪਾਂ ਜ਼ਿਆਦਾ ਤੀ, ਜਾਂ ਵੱਢਣੇ ਔਖਾ। ਚਲੋ ਸਾਡਾ ਤਾਂ ਇੱਕ ਅੱਧੀ ਭਰੀ ਵੱਢਣੀ ਹੁੰਦੀ, ਸਰ ਜਾਂਦਾ, ਵੱਢ ਲੈਂਦੀ ਟਾਈਮ ਗੱਲ ਜਾ ਕੇ। ਵੀ ਜਿਨ੍ਹਾਂ ਨੂੰ ਹੁਣ ਬਾਈ ਰੇੜੇ ਵੱਢਣਾ, ਫਿਰ ਟਾਈਮ ਇਸ ਟਾਈਮ ਅਗਲਾ ਜਾਂਦਾ। ਵੀ ਦੇਖਦੇ ਹੁਣ ਕਿਆ ਕਰਦਾ ਜੀ, ਬੱਦਲ ਬਣਿਆ ਵਾ ਪੂਰਾ ਐਨ। ਬਾਕੀ ਆਪਾਂ ਨੇ ਚਲੋ ਜਿਹੜੀ ਚੀਜ਼ ਆਪਣੇ ਕੋਲ ਵੀ ਕਨੈਕਟ 'ਚ ਆ ਜਾਂਦਾ, ਉਹ ਆਪਾਂ ਬਣਾ ਦਈਦੀ ਹੈ ਵੀਡੀਓ। ਕਿਉਂ ਇੱਥੇ ਰਿਸ਼ਤੇਦਾਰ ਦਾ ਫੋਨ ਆਇਆ ਤਾਂ ਵੀ ਐਂ ਬਾਗ ਲਾਉਣਾ ਵਾਸਤੇ ਪੁੱਛਣਾ, ਮੈਂ ਕਿਹਾ ਚਲੋ ਅੱਜ ਉੱਧਰ ਹੀ ਬਣਾਈਆਂ, ਬੂਟਿਆਂ ਦੇ ਹਿਸਾਬ ਨਾਲ ਆਪਾਂ ਵੀਡੀਓ ਬਣਾਈ ਆ। ਕਿਉਂ ਵੀਡੀਓ ਜ਼ਿਆਦਾ ਲੰਬੀ ਨਹੀਂ, ਥੋੜ੍ਹੀ ਬਣਾਉਣੀ ਪੈਂਦੀ ਹੈ, ਤਾਂ ਕਰਕੇ ਉਹਦੇ 'ਚ ਆਪਣਾ ਪੂਰਾ ਹੋ ਜਾਂਦਾ ਪ੍ਰੋਸੈਸ ਜਿਹੜਾ ਹੈਗਾ। ਵੀ ਹੁਣ ਕੱਖ ਕੰਡਾ ਜਾਂ ਗੇਰ ਕੇ ਆਪਾਂ ਇੱਥੇ ਆਏ ਤੇ ਮੈਂ ਕਿਹਾ ਚਲੋ ਲਾਗ ਧਾਨਾਂ ਦੀ ਇੱਕ ਸਾਫ਼ ਜੀ ਕਰਨੀ ਤੀ, ਹਾਂ ਲਾਗ ਜੀ ਵੱਢੀ ਆ, ਜ਼ਿਆਦਾ ਵਿੱਚ ਨੂੰ ਚਲੀ ਗਈ ਤੀ। ਵੀ ਬਾਕੀ ਮਾਲਾ ਰੇਡੀਓ ਵਿੱਚ ਆਪਾਂ ਨੇ ਦਿਖਾਈ ਵੀ ਜੀਰੀ ਆਪਣੀ 468 ਹੈ ਜਿਹੜੀ, ਬਹੁਤ ਵਧੀਆ ਨਿਸਰੀ ਵੀ ਹੈ, ਕੋਈ ਗੋਹ ਵਾਲੀ ਸੁੰਡੀ ਦਾ ਚੱਕਰ ਨਹੀਂ ਹੈਗਾ ਉਹਨੂੰ। ਕਿਉਂ ਆਪਾਂ ਨੇ ਸਪਰੇਅ ਵੀ ਨਹੀਂ ਤੀ ਕਰੀ ਹੈਗੀ, ਚਲੋ ਜਿਹੜੀ ਸੀ ਫਲੈਟ ਪਈ ਤੀ ਉਹਦੀ ਕਰੀ ਹੈ, ਵੀ ਬਹੁਤ ਕੰਮ ਦੀ ਨਿਸਰੀ ਵੀ ਹੈ। ਇਹ 7301 ਹੈ, ਇਹਦੇ ਨਾਲ ਤੇ ਉਹਦਾ ਛਿੱਟਾ ਵੱਧ ਹੈ, ਉਹ ਤਾਂ ਦੇਖਣ ਨੂੰ ਰੂਹ ਕਰਦੀ ਵੀ ਇੰਨਾ। ਉਹਦੇ ਪਰ ਆਹ ਦੇਖੋ ਗਿੱਲਾ ਜਿਹਾ ਕਰਕੇ ਇੰਨੇ ਚ ਮੀਂਹ ਜਿਹੜਾ ਹੈਗਾ ਤਾਂ ਬੰਦ ਹੋ ਗਿਆ। ਮੱਕੀ ਉਹ ਬਾਸਮਤੀ ਖੜੀ ਆ, ਉਹ ਚ ਹੈਗਾ ਹਲੇ ਝੰਡਾ ਪੱਤਾ ਜਿਹਾ, ਉਹ ਚੱਕ ਦਾਂਗੇ, ਹੋ ਗਈ ਬਹੁਤ ਵਧੀਆ। ਜਾਣੀ ਪਾਣੀ ਉਹਦਾ ਵੀ ਰੋਕਿਆ ਵਾ, ਜਿਹੜਾ ਪਾਣੀ ਹੈ ਜ਼ਿਆਦਾ ਪਾਣੀ ਕਰਕੇ ਬਿਮਾਰੀ ਪੈਂਦੀ ਹੈ, ਸਲਾਬ ਜਿਹੜੀ ਵੱਧ ਉਹਦੇ ਕਰਕੇ ਵੀ ਹੁੰਦੀ ਹੈ। ਵੀ ਉਹ ਪਾਣੀ ਆਪਾਂ ਨੇ ਰੋਕਿਆ ਵਾ। ਵੀ ਬਾਕੀ ਦੇਖਦੇ ਜੀ ਮੀਂਹ ਵਾਲਾ ਕਿਆ ਕਰਦਾ। ਆ ਬੱਦਲ ਦਾ ਖੜਾ ਪੂਰਾ, ਪਰ ਇਹ ਲੱਗ ਜਾਣਾ ਕਈ ਵਾਰ। ਹੁਣ ਇੱਧਰ ਉਹ ਸਾਫ਼ ਜਗ੍ਹਾ ਤੇ ਵੀ ਉੱਥੇ ਚੜ੍ਹਿਆ ਜਾਈ ਬੱਦਲ, ਇਹ ਕਾਲੀ ਘਟਾ ਝੜੀ ਦੀ, ਉੱਧਰ ਸ਼ਾਇਦ ਪੈ ਗਿਆ ਹੋਵੇ। ਵੀ ਆ ਸਾਡੇ ਹੁਣ ਕਿਣਮਣ ਕਾਣੀ ਜੀ ਕਰੀ ਹੈ, ਇੱਥੇ ਦਰਖਤਾਂ ਥੱਲੇ ਬੈਠਦੇ ਵੀ ਲਾਤੇ ਮਾੜੇ ਮਾੜੇ ਤੋਕੇ ਜੇ ਗਿਰਨ। ਵੀ ਬਾਕੀ ਦੱਸਿਆ ਵਾ ਜੀ ਬੂਟਿਆਂ ਬਾਰੇ ਸਾਰਾ ਕੁਛ ਉਹਦੇ ਵਿੱਚ, ਆਪਾਂ ਦੇਖਦੇ ਆ ਕਿਹੜੇ ਫਾਈਨਲ ਹੁੰਦੇ, ਫਾਈਨਲ ਕਰਕੇ ਫਿਰ ਸਾਨੂੰ ਆਏ ਤਾਂ ਵੀ ਸ਼ਾਇਦ ਉਹੀ ਵਿੱਚ ਬੂਟੇ ਵਾਲਾ ਲਵਾਈ ਕਰੇ, ਪਰ ਨਹੀਂ, ਉਹ ਕਹਿੰਦਾ ਮੈਂ ਤਾਂ ਬੂਟੇ ਬੂਟੇ ਦੇਣੇ ਆ, ਵੀ ਲਾਉਣਾ ਤੁਸੀਂ ਆ, ਸਾਰਾ ਕੁਝ ਤੁਸੀਂ ਕਰਨਾ, ਕਿੰਨੇ ਲਾਉਣੇ ਆ, ਚਲੋ ਇੰਨਾ ਉਹਦੇ ਬਾਰੇ ਉਹਨੂੰ ਪਤਾ ਨਹੀਂ ਹੈਗਾ। ਵੀ ਠੀਕ ਹੈ ਜੀ, ਬਾਕੀ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਬੱਦਲ ਹੈ ਹਲੇ ਬੋਲਦਾ ਵੀ ਹੁਣ।